ਦੇਖੋ, ਅੱਜ ਇੱਕ ਮਾਂ ਆਪਦੇ ਪੁੱਤ ਦੇ ਉਹਦੇ ਵਿੱਚ ਜਿੱਕਣਾ ਮਰਜੀ ਆ, ਉਹ ਆਖਰੀ ਦਰਸ਼ਨ ਜੇ ਹੋ ਜਵੇ, ਕਿੱਡੀ ਵੱਡੀ ਗੱਲ ਹੈ।
ਹੂੰ।
ਜਦੋਂ ਚੜ੍ਹਾਈਓ ਕਰ ਗਈ ਮਾਂ, ਉਹਦੇ ਬਾਅਦ ਚੋਂ ਤਾਂ ਤੁਹਾਨੂੰ ਪਤਾ ਫਿਰ ਮਿੱਟੀ ਦੇ ਹੀ ਦਰਸ਼ਨ ਕਰਨੇ ਆਪਾਂ ਨੇ, ਫਿਰ ਜਿਉਂਦੇ ਸਰੀਰ ਤੇ ਹੁੰਦੇ ਨਹੀਂ। ਸੋ
ਤੇ ਉਸ ਟਾਈਮ ਜਥੇਦਾਰ ਸਾਹਿਬ ਜੀ ਦੇਖੋ, ਸਵੇਰੇ ਅਸੀਂ ਨਿਤਨੇਮ ਕਰਨਾ, ਸਵੇਰੇ ਉੱਠ ਕੇ ਗੁਰੂ ਘਰ ਜਾ ਕੇ ਨਿਤਨੇਮ ਕਰਕੇ, ਆਸਾ ਦੀ ਵਾਰ ਦਾ ਕੀਰਤਨ ਕਰਕੇ, ਉਹ ਤੋਂ ਬਾਅਦ ਅਸੀਂ ਐਕਸਰਸਾਈਜ਼ ਕਰਨ ਲੱਗ ਜਾਂਦੇ ਤੇ ਤਕਰੀਬਨ ਦੋ ਘੰਟੇ ਐਕਸਰਸਾਈਜ਼ ਕਰਾਉਂਦੇ ਸਾਰਿਆਂ ਨੂੰ।
ਹੂੰ। ਜੀ। ਹੂੰ। ਹੂੰ।
ਪੂਰੀ ਉਹਦੀ ਸਥਿਤੀ 'ਚ ਨਹੀਂ, ਲੇਕਿਨ ਜੇ ਅਸੀਂ ਗੱਲਬਾਤ ਸ਼ੁਰੂ ਕੀਤੀ ਮਾਤਾ ਜੀ ਨਾਲ, ਸਿੰਘ ਸਾਹਿਬ ਦੇ ਪੁਰਾਣੀ ਯਾਦਾਂ ਕੁਛ ਛੇੜੀਆਂ, ਤਾਂ ਮੈਂ ਇਹਨਾਂ ਨੇ ਅੱਧਾ ਘੰਟਾ ਗੱਲ ਨਹੀਂ ਜੇ ਤੋੜੀ।
ਹੂੰ। ਹਾਂਜੀ। ਅੱਛਾ, ਗੱਲਬਾਤ ਕਰਦੇ ਸੀ ਉਦੋਂ?
ਮਤਲਬ ਮੈਂ ਕਹਿੰਦਾ ਵੀ ਤੁਸੀਂ ਇਹਨਾਂ ਨੇ ਇੰਨੀਆਂ ਗੱਲਾਂ ਕੀਤੀਆਂ, ਇਹਨਾਂ ਨੇ ਆਪ ਦੱਸਿਆ ਵੀ ਜਦੋਂ ਅਸੀਂ ਦੁੱਧ ਚੋ ਕੇ ਲਿਆ ਕੇ ਅੰਦਰ ਰੱਖ ਦੇਣਾ ਰਸੋਈ 'ਚ, ਛੋਟੇ ਨੇ ਕਿਤੇ ਜਾ ਕੇ ਅੰਦਰ ਤੇ ਦੁੱਧ ਪੀ ਲਿਆ ਤੇ ਇੱਕ ਲੱਖ ਤੱਕ ਦਰਵਾਜ਼ਾ ਖੜਾ ਦਾ, ਬੀਬੀ ਬਿੱਲੀ ਦੁੱਧ ਪੀ ਗਈ, ਵੀ ਦੁੱਧ ਆਪ ਪੀ ਜਾਣਾ ਸਾਰਾ ਹੀ, ਵੀ ਇੰਨਾ ਖਾਣ ਪੀਣ ਦਾ ਸ਼ੌਕੀਨ ਸੀ ਨਾ ਖੁੱਲ੍ਹਾ।
ਹਾਂਜੀ। ਹੂੰ। ਹੂੰ। ਹੂੰ।
ਤੇ ਉਹਨਾਂ ਉਹਨਾਂ ਨੇ ਇੱਕ ਪੋਲ ਗੱਡਿਆ ਹੁੰਦਾ ਸੀ।
ਹਾਂਜੀ।
ਮੇਰਾ ਉਸ ਟਾਈਮ ਸਤਾਹਠ ਕਿਲੋ ਵਜਨ ਸੀ।
ਹੂੰ।
ਜਿਹੜਾ ਸਾਡਾ ਚੱਕਰ ਹੌਲਦਾਰ ਬੈਰਕ ਦਾ ਹੌਲਦਾਰ ਸੀ, ਉਹਦੇ 'ਚ ਨੱਬੇ ਕਿਲੋ ਵਜਨ ਸੀ।
ਹਾਂਜੀ।
ਇੱਕ ਕੁਆਂਟਲ ਸਤਵੰਜਾ ਕਿਲੋ ਨੂੰ ਤਕਰੀਬਨ ਉਹਨਾਂ ਨੇ ਐਂ ਪੁੱਠੇ ਲਟਕਿਆ ਪਿੰਨੀਆਂ ਦੇ ਉੱਪਰ ਸਰੀਰ ਛੱਡ ਗੇੜਾ ਸਾਨੂੰ ਪੰਜ ਕਿੱਲੇ ਚੱਕ ਦਿੰਦੇ ਸੀ।
ਹੂੰ।
ਤੇ
ਦੋ ਹਜ਼ਾਰ ਸੱਤ ਚ ਫਾਂਸੀ ਹੋਈ ਸੀ ਤੇ ਉਸ ਟਾਈਮ ਇਹ ਮਾਤਾ ਜੀ ਦਾ ਤੁਸੀਂ ਦੇਖ ਲਓ ਕਿ ਦਿਮਾਗ ਸੰਤੁਲਨ ਸੀ ਜਿਹੜਾ ਉਹਨਾਂ ਦੀ ਉਹ ਸੀ, ਮੈਂ ਪ੍ਰੋਬਲਮ ਸੀ ਕੁਛ, ਉਹ ਆ ਗਈ ਸੀ, ਕਿਉਂਕਿ ਬਹੁਤ ਵੱਡੀ ਗੱਲ ਹੈ, ਸਦਮਾ ਲੱਗਿਆ ਸੀ ਉਹਨਾਂ ਨੂੰ ਜਦੋਂ ਬੇਟੇ ਨੂੰ ਉਹਦਾ ਆਰਡਰ ਹੋਇਆ।
ਹੂੰ। ਹੂੰ।
ਤੇ
ਤੇ ਮਾਤਾ ਅੱਜ ਤੀਹ ਸਾ ਸੈਂਤੀ ਸਾਲ ਦੀ ਮਾਤਾ ਉਸ ਟਾਈਮ ਤੇ ਉਡੀਕਦੀ ਹੈ। ਤੇ ਆ ਮਾਤਾ ਖੁਦ ਖੁਦ ਘਰ ਦਾ ਸਾਰਾ ਕੰਮ ਕਰਦੀ। ਇਹ ਘਰ ਦੇ ਵਿੱਚ ਮੱਝਾਂ ਵੀ ਹੁੰਦੀਆਂ ਸੀ, ਸਭ ਕੁਛ ਖੇਤੀਬਾੜੀ ਚੱਲਦੀ ਸੀ।
ਹਾਂਜੀ।
ਵਧੀਆ ਪਰਿਵਾਰ ਸੀ ਇਹਨਾਂ ਦਾ।
ਹੂੰ।
ਤਕਰੀਬਨ ਇਹਨਾਂ ਨੂੰ ਵੀਹ ਬਾਈ ਕਿੱਲੇ, ਚੌਵੀ ਕਿੱਲੇ ਜ਼ਮੀਨ ਦੇ ਵੀ ਸ਼ਾਇਦ ਦੋ ਭਰਾਵਾਂ ਨੂੰ।
ਜੀ।
ਇੱਥੇ ਆ ਜਿਹੜਾ ਯੂਟੀ ਹੈ, ਇੱਥੇ ਮਾਤਾ ਖੁਦ ਆਪਣੇ ਇਹ ਦੂਏ ਭਰਾ ਦੇ ਘਰ ਦਾ ਬੈਠ ਕੇ ਰੋਟੀ ਪਕਾਉਂਦੀ।
ਹਾਂਜੀ।
ਸਾਨੂੰ ਅੱਜ ਉਹ ਯਾਦ।
ਬੋਲਦੇ ਆਪਣੇ ਉਹਦੇ ਵਿੱਚ ਵੀ ਛੋਟਾ ਕਿੱਥਰ ਹੈ, ਛੋਟਾ ਆਇਆ ਨਹੀਂ, ਉਹ ਛੋਟਾ ਹੀ ਕਹਿੰਦੇ ਸੀ ਸਿੰਘ ਸਾਹਿਬ ਜੀ ਨੂੰ।
ਹੂੰ। ਹੂੰ। ਯਾਦ।
ਉਸ ਟਾਈਮ ਜਦੋਂ ਭਗੌੜੇ ਹੋਏ ਸੀ, ਉਹਨਾਂ ਦੇ ਫਾਦਰ ਵੀ ਚਲੇ ਗਏ ਜੀ ਇਸ ਘਰ ਤੋਂ।
ਹਾਂਜੀ।
ਫਾਦਰ ਸਾਹਿਬ ਵੀ ਸ਼ੇਰ ਸਿੰਘ ਸੀ, ਉਹ ਵੀ ਚੜ੍ਹਾਈ ਕਰ ਗਏ।
ਹਾਂਜੀ।
ਮਾਤਾ ਦੇਖ ਲਓ, ਹੁਣ ਦੇਖ ਲਓ ਵਿਚਾਰੀ ਕਿਹੜੀ ਅਵਸਥਾ 'ਚ ਪਹੁੰਚ ਗਈ ਹੈ।
ਹੂੰ।
ਠੀਕ ਹੈ ਜੀ। ਇਸ ਕਰਕੇ ਘਰ ਦੇ ਦੇਖ ਲਓ ਸੈਂਤੀ ਸਾਲ ਹੋ ਗਏ ਘਰ ਤੋਂ ਨਿਕਲਿਆ, ਕਿ ਸੈਂਤੀ ਦਿਨ ਸੈਂਤੀ ਘੰਟੇ ਬੰਦਾ ਨਹੀਂ ਸਕਦਾ।
ਹੂੰ।
ਇਹ ਸੈਂਤੀ ਸਾਲ ਹੋ ਗਏ ਘਰ ਤੋਂ ਨਿਕਲਿਆ ਨੂੰ।
ਲੰਬਾ ਟਾਈਮ ਹੋ ਗਿਆ।
ਪੰਜਾਬ ਸਰਕਾਰ ਉਹਨਾਂ ਨੂੰ ਦਿੱਲੀ ਤੋਂ ਇੱਥੇ ਲਿਆ ਸਕਦੀ ਹੈ ਤੇ ਇੱਥੇ ਤੋਂ ਉਹ ਆਪਣਾ ਇਹਨਾਂ ਨੂੰ ਪਰੋਲ ਦੇ ਕੇ ਇਹਨਾਂ ਦੀ ਉਹ ਕਰਾ ਸਕਦੀ।
ਹੂੰ।
ਜੇ ਉਸ ਟਾਈਮ ਸਹੀ ਲੱਗਿਆ ਇਹਨਾਂ ਨੇ ਕੀਤਾ ਤੇ ਜ਼ੁਲਮ ਠੱਲ ਗਿਆ ਉਸ ਟਾਈਮ।
ਪਰੋਲ ਦੀ ਗੱਲ। ਹੂੰ।
ਲੇਕਿਨ ਅੱਜ ਤੁਸੀਂ ਦੇਖੋ ਕੋਈ ਹੋਰ ਦੋਸ਼ ਹੈ? ਕੋਈ ਦੋਸ਼ ਨਹੀਂ ਬਾਈ ਜੀ। ਇੱਕ ਸਪੋਰਟਸ ਦਾ ਵਧੀਆ ਖਿਡਾਰੀ, ਆਪਦੇ ਪਰਿਵਾਰ 'ਚ ਰਹਿਣ ਵਾਲਾ ਵਧੀਆ ਨੌਜਵਾਨ, ਇੱਕ ਚੰਗੀ ਮਤਲਬ ਲੋਕਾਂ ਵਾਸਤੇ ਤੜਫ ਰਿਹਾ, ਪੰਜਾਬ ਦੀ ਜਵਾਨੀ ਨਸ਼ਿਆਂ 'ਚ ਜਾ ਰਹੀ। ਲੇਕਿਨ ਸਿੰਘ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਹਵਾਰਾ ਦੇ ਵਿੱਚ ਖੜ੍ਹੇ ਹਾਂ ਜੀ ਇਸ ਵਕਤ। ਜੇ ਗੱਲ ਕਰੀਏ ਜਗਤਾਰ ਸਿੰਘ ਹਵਾਰਾ ਹੋਣਾ ਦਾ ਘਰ ਹੈ, ਸਿੰਘ ਸਾਹਿਬ ਹੋਣਾ ਦਾ ਘਰ ਹੈ। ਖੁਸ਼ੀਆਂ ਨੇ ਇਸ ਪਿੰਡ ਦੇ ਵਿੱਚ, ਇਲਾਕੇ ਦੀ ਖੁਸ਼ੀ ਦੀ ਲਹਿਰ ਹੈ, ਕਿਉਂਕਿ ਜਗਤਾਰ ਸਿੰਘ ਹਵਾਰਾ ਦੇ ਮਾਤਾ ਜੀ ਪਿੰਡ ਪਹੁੰਚੇ ਨੇ, ਦੋ ਤਿੰਨ ਦਿਨਾਂ ਤੋਂ ਪਿੰਡ ਪਹੁੰਚੇ ਨੇ। ਜੇ ਗੱਲ ਕਰੀਏ ਸੰਗ ਸਿੱਖ ਸੰਗਤਾਂ ਪਿੰਡ ਘਰ ਦੇ ਵਿੱਚ ਮਿਲਣ ਆ ਰਹੀਆਂ ਨੇ, ਲਗਾਤਾਰ ਖੁਸ਼ੀ ਦੀ ਲਹਿਰ ਹੈ। ਜੇ ਗੱਲ ਕਰੀਏ ਪੂਰਾ ਇਲਾਕਾ ਮਿਲਣ ਆ ਰਿਹਾ, ਜਿਸ ਨੂੰ ਵੀ ਪਤਾ ਲੱਗਦਾ ਵੀ ਸਿੰਘ ਸਾਹਿਬ ਹੋਣਾ ਦੀ ਜਿਹੜੀ ਮਾਤਾ ਜੀ ਨੇ ਘਰ ਆਏ ਹੋਏ ਨੇ ਤੇ ਸੰਗਤਾਂ ਮਿਲਣ ਆ ਰਹੀਆਂ। ਤੇ ਇਸੇ ਤਰ੍ਹਾਂ ਕੁਝ ਸੰਗਤਾਂ ਇੱਥੇ ਪਹੁੰਚੀ ਨੇ, ਗੱਲ ਕਰ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਦੇ ਹਾਲਾਤ ਨੇ ਮਾਤਾ ਜੀ? ਮਾਤਾ ਜੀ ਠੀਕ ਹੈ? ਗੱਲਬਾਤ ਕਰਦੇ ਜੀ?
ਦੇਖੋ, ਉਹ ਤਾਂ ਤੁਸੀਂ ਵੀ ਦੇਖੇ, ਜਿਹੜੇ ਮਾਤਾ ਜੀ ਆ ਉਹ ਬਿਲਕੁਲ ਗੱਲਬਾਤ ਤਾਂ ਕਰ ਨਹੀਂ ਰਹੇ, ਕਿਉਂਕਿ ਦਿਮਾਗੀ ਤੌਰ ਤੇ ਦੇਖੋ ਇੱਕ ਬਹੁਤ ਵੱਡਾ ਸਦਮਾ ਵੀ ਹੈ ਜਦੋਂ ਪੁੱਤਰ ਦਾ ਮਿਲਾਪ ਹੀ ਨਹੀਂ ਹੋਇਆ ਅੱਜ ਵੀ ਦਿਨ ਕਿ ਆਪਦੀਆਂ ਗੱਲਾਂ ਦੇ ਵਿੱਚ ਮਾਤਾ ਜਿਵੇਂ ਪਤਾ ਲੱਗਿਆ ਵੀ ਰਾਤ ਨੂੰ ਜਦੋਂ ਵੀ ਗੱਲਾਂ ਕਰਦੀ ਬੋਲਦੇ ਆਪਣੇ ਉਹਦੇ ਵਿੱਚ ਵੀ ਛੋਟਾ ਕਿੱਥਰ ਹੈ, ਛੋਟਾ ਆਇਆ ਨਹੀਂ, ਉਹ ਛੋਟਾ ਹੀ ਕਹਿੰਦੇ ਸੀ ਸਿੰਘ ਸਾਹਿਬ ਜੀ ਨੂੰ, ਉਹ ਯਾਦ ਕਰਦੇ ਫਿਰ ਵੀ।
ਹੂੰ ਜੀ। ਯਾਦ ਕਰਦੇ ਆ,
ਦੇਖੋ ਇਹ ਨਹੀਂ ਹੈਗਾ ਯਾਦ ਕਰਦੇ। ਦੇਖੋ ਅੱਜ ਆਪਾਂ ਦੁਨੀਆ ਤੇ ਤੁਰੇ, ਢਾਡੀ ਸੋਹਣ ਸਿੰਘ ਸੂਤ ਸੀਤਲ ਜੀ ਅੱਜ ਦੇ ਦਿਨ ਦੁਨੀਆ ਤੋਂ ਤੁਰ ਗਏ ਸਨ।
ਹੂੰ
ਉਹ ਕਲਮ, ਉਹ ਆਵਾਜ਼, ਉਹ ਇੱਕ ਅੰਦਾਜ਼ ਉਹ ਮੁੜ ਕੇ ਸਾਨੂੰ ਪ੍ਰਾਪਤ ਨਹੀਂ ਹੋਇਆ, ਲੇਕਿਨ ਜੋ ਉਹਨਾਂ ਨੇ ਆਪਦੇ ਸ਼ਬਦਾਂ 'ਚ ਬਿਆਨ ਕੀਤਾ ਉਹ ਬਹੁਤ ਕੁਝ ਸਾਡੇ ਨਾਲ ਅੱਜ ਵਾਪਰ ਵੀ ਰਿਹਾ।
ਹੂੰ। ਜੀ।
ਸਾਨੂੰ ਉਸ ਨੂੰ ਪੜ੍ਹ ਕੇ ਕੁਝ ਸਮਝਣਾ ਵੀ ਚਾਹੀਦਾ। ਢਾਡੀ ਸੋਹਣ ਸਿੰਘ ਸੀਤਲ ਆਪਦੀ ਕਲਮ ਤੋਂ ਲਿਖਦੇ ਆ, ਇੱਕ ਤਾਂ ਉਹਨਾਂ ਨੇ ਲਿਖੀ ਸੀ ਚਿੱਠੀ ਮਹਾਰਾਣੀ ਜਿੰਦ ਕੌਰ ਨੂੰ, ਉਹਦੇ ਵਿੱਚ ਆਖਰੀ ਪਦੇ ਦੇ ਵਿੱਚ ਉਹ ਲਿਖਦੇ, ਅਜੇ ਸਮਾਂ ਹੈ ਵਕਤ ਸੰਭਾਲ ਸਿੰਘਾ।
ਹੂੰ
ਅਸੀਂ ਵੀ ਬੇਨਤੀ ਕਰਦੇ ਹਾਂ ਪੰਜਾਬ ਦੀ ਸਮੁੱਚੀ ਸੰਗਤ ਨੂੰ, ਆਪਣੇ ਭਰਾਵਾਂ ਨੂੰ ਵੀ ਅਜੇ ਸਮਾਂ ਹੈ ਵਕਤ ਸੰਭਾਲ ਸਿੰਘਾ, ਰੁੜੀ ਜਾਂਦੀ ਪੰਜਾਬ ਦੀ ਆਨ ਰੱਖ ਲੈ, ਲਹਿੰਦੀ ਦਿਸ਼ੇ ਰਣਜੀਤ ਦੀ ਪੱਗ ਮੈਨੂੰ, ਮੋਏ ਮਿੱਤਰ ਦੀ ਯੋਧਿਆ ਸ਼ਾਨ ਤੱਕ ਲੈ। ਕਿਉਂਕਿ ਜੇ ਅਜੇ ਨਾ ਚਮਕੀ ਤੇ ਤੇਰੀ ਤਾਂ ਸਾਰੇ ਹੀ ਨਿਸ਼ਾਨ ਮਿਟਾਏ ਜਾਸਣ, ਪੁੱਟ ਸ਼ੇਰੇ ਪੰਜਾਬ ਦੀ ਮੜੀ ਤਾਈਂ ਤੇਰੇ ਪੈਰਾਂ ਦੇ ਥੱਲੇ ਰੁਲਾਏ ਜਾਸਣ।
ਹੂੰ
ਸੋ ਜੇ ਸਮਾਂ ਹੈ ਵਕਤ ਨੂੰ ਸੰਭਾਲ ਲਈਏ, ਕੁਛ ਨਹੀਂ ਵਿਗੜਿਆ। ਜਿੱਕਣਾ ਮਹਾਰਾਣੀ ਜਿੰਦ ਕੌਰ ਕਬਰ ਨੌ ਨਿਹਾਲ ਸਿੰਘ ਦੇ ਵਿਯੋਗ ਦੇ ਵਿੱਚ ਦੋਹੇ ਮਾਂ ਤੇ ਪੁੱਤ ਦਾ ਮਿਲਾਪ ਨਹੀਂ ਜੇ ਹੋਇਆ, ਆਪਣਾ ਬੰਗਾਲ ਦੀ ਬੰਦਰਗਾਹ ਤੇ ਕਲਕੱਤੇ ਦੀ ਬੰਦਰਗਾਹ ਬੰਦਰਗਾਹ ਤੇ ਜਦੋਂ ਉਹ ਦੋਹੇ ਮਾਂ ਤੇ ਪੁੱਤ ਦਾ ਮਿਲਾਪ ਹੋਇਆ, ਉਦੋਂ ਜਦੋਂ ਉਹਨੇ ਦੇਖਿਆ ਅੱਖਾਂ ਦੀ ਜੋਤ ਪੁੱਤਰ ਦੇ ਵਿਯੋਗ 'ਚ, ਖਾਲਸਾ ਰਾਜ ਦੇ ਵਿਯੋਗ 'ਚ ਚਲੇ ਗਈ ਸੀ।
ਹੂੰ
ਆਖ ਦੇ ਦਮ ਤੱਕ ਉਹ ਆਪਦੇ ਪੁੱਤ ਨੂੰ ਤੇ ਖਾਲਸਾ ਰਾਜ ਦੇ ਲਈ ਤੜਫਦੀ ਗਈ, ਲੇਕਿਨ ਉਹ ਜੋਤ ਵੀ ਚਲੇਗੀ।
ਹੂੰ
ਲੇਕਿਨ ਜਦੋਂ ਮਾਂ ਤੇ ਪੁੱਤ ਦਾ ਮਿਲਾਪ ਹੋਇਆ, ਉਹਨੇ ਜੋ ਮਾਂ ਆਪਣੇ ਪੁੱਤ ਨੂੰ ਕਿਹਾ ਨੇ ਵੀ ਤੂੰ ਪੁੱਤ ਸੈਂ ਸੰਤ ਸਿਪਾਹੀਆਂ ਦਾ, ਤੇਰੇ ਗਾਤਰੇ ਪਈ ਕਿਰਪਾਨ ਹੈ ਨਹੀਂ, ਕੇਸ ਕੜਾ ਕਸ਼ਹਿਰਾ ਕਿਰਪਾਨ ਕੰਘਾ, ਸਿੱਖੀ ਚਿੰਨ੍ਹਾਂ ਦਾ ਕੋਈ ਨਿਸ਼ਾਨ ਹੈ ਨਹੀਂ, ਤੈਨੂੰ ਈਸਾ ਦੀ ਸੂਲੀ ਤਾਂ ਯਾਦ ਰਹਿ ਗਈ, ਭੁੱਲੇ ਚਰਖੜੀਆਂ ਤੇ ਖੋਪੜ ਲਹਾਉਣ ਵਾਲੇ, ਆਰੇ ਨਾਲ ਸੀਰ 'ਚ ਆਰੇ ਨਾਲ ਜਿਸਮ ਚਰਾਉਣ ਵਾਲੇ, ਬੰਦ ਬੰਦ ਉਹ ਕਟਵਾਉਣ ਵਾਲੇ। ਸੋ ਉਸ ਮਾਂ ਨੇ ਇੱਕ ਤਾਨਾ ਮਾਰਿਆ। ਠੀਕ ਹੈ, ਮਹਾਰਾਜਾ ਰਣਜੀਤ ਸਿੰਘ ਮਾਂ ਦੇ ਤਾਨੇ ਤੋਂ ਬਾਅਦ ਫਿਰ ਸਿੱਖੀ ਸਰੂਪ ਦੇ ਵਿੱਚ ਵਾਪਸ ਆਇਆ ਤੇ ਸਿੱਖ ਰਾਜ ਲਈ ਤੜਫਦਾ ਉਹ ਆਖਰੀ ਬਾਦਸ਼ਾਹ ਸਿੱਖ ਰਾਜ ਦਾ, ਉਹ ਅੱਜ ਵੀ ਤੁਸੀਂ ਦੇਖੋ ਉਹਦਾ ਬਣਿਆ ਬਾਏ ਜਿੱਥੇ ਉਹਦੀਆਂ ਅਸਥੀਆਂ ਪਈਆਂ ਲੰਡਨ ਦੇ ਵਿੱਚ, ਉਹ ਚੜ੍ਹਾਈ ਕਰ ਗਿਆ। ਲੇਕਿਨ ਅੱਜ ਕਮਾ ਅੱਜ ਅਸੀਂ ਦੇਖੋ ਬਹੁਤ ਪਾਰਟੀਆਂ ਧਿਰਾਂ ਬਣ ਚੁੱਕੀਆਂ ਪੰਜਾਬ ਦੇ ਵਿੱਚ, ਸਾਰੀਆਂ ਦਾ ਨੂੰ ਅਸੀਂ ਵਧਾਈਆਂ ਦਿੰਨੇ ਜਿਹੜੀਆਂ ਵੀ ਲੜਦੀਆਂ ਪੰਜਾਬ ਦੇ ਹਿੱਤਾਂ ਖਾਤਰ, ਆਪਣੇ ਰਾਜ ਵਾਸਤੇ। ਲੇਕਿਨ ਅੱਜ ਆਪਾਂ ਨੂੰ ਇੱਕ ਗੱਲ ਜ਼ਰੂਰ ਸੋਚਣੀ ਪਈ ਵੀ ਜਿਨ੍ਹਾਂ ਭਰਾਵਾਂ ਨੇ, ਉਹਨਾਂ ਨੇ ਸਾਡੇ ਸਤਿਕਾਰਯੋਗ ਚਿਹਰਿਆਂ ਨੇ, ਜਿਨ੍ਹਾਂ ਨੇ ਉਸ ਲੜਾਈ ਦੇ ਵਿੱਚ ਆਪਣਾ ਆਪਾ ਹੀ ਵਾਰਤਾ, ਆਪਣੇ ਘਰ ਲਾਤੇ, ਤੇ ਅੱਜ ਅਸੀਂ ਕਿੱਥੇ ਖੜੇ ਹਾਂ? ਅੱਜ ਅਸੀਂ ਸਿਆਸਤ ਜ਼ਰੂਰ ਚਾੜੀ ਚੱਲ ਪਈ, ਕੋਈ ਕਹਿੰਦਾ ਅਸੀਂ ਮੁੱਖ ਮੰਤਰੀ ਬਣ ਜਾਂਗੇ, ਅਸੀਂ ਐਮਐਲਏ ਐਮਪੀ ਬਣ ਜਾਂਗੇ। ਹੁਣ ਆਮ ਪਾਰਟੀ ਵਾਲੇ, ਮੈਂ ਤੁਹਾਨੂੰ ਦੱਸ ਦਵਾਂ, ਇੱਕ ਆਮ ਪਾਰਟੀ ਦਾ ਐਮਪੀ ਹੈ, ਆਪਣੀ ਸ਼ਹੀਦਾਂ ਦੀ ਧਰਤੀ ਤੋਂ ਐਮਪੀ ਹੈ ਉਹ ਅਸੀਂ ਉਹਨਾਂ ਨਾਲ ਗੱਲ, ਉਹ ਬੜੀਆਂ ਗੱਲਾਂ ਉਹ ਵੀ ਕਰਦਾ ਸੀ ਵੀ ਹਾਂ ਜੀ ਮੇਰੇ ਸਿੰਘ ਸਾਹਿਬ ਨਾਲ ਮੈਂ ਵੀ ਮਿਲਿਆ ਜੀ, ਮੈਂ ਇਹ ਹੈ ਉਹ ਹੈ, ਉਹਨਾਂ ਨੇ ਦੱਸਿਆ। ਲੇਕਿਨ ਜਦੋਂ ਅੱਜ ਗੱਲ ਚੱਲਦੀ ਉਹ ਸਾਰੀ ਮਤਲਬ ਕੋਈ ਬੋਲਦੇ ਨਹੀਂ ਹੈਗੇ। ਤੋ ਇਹ ਸਾਡੀ ਬੇਨਤੀ ਹੈ ਨਾ ਐਮ ਐਲ ਏ ਨੂੰ, ਆਮ ਪਾਰਟੀ, ਦੇਖੋ ਇਹ ਪੰਜਾਬ ਦੇ ਧੀਆਂ ਪੁੱਤਰ ਨੇ ਨਾ, ਪੰਜਾਬ ਦੀ ਧਰਤੀ ਤੋਂ ਲੋਕਾਂ ਨੇ ਵੋਟਾਂ ਪਾਈਆਂ।
ਹਾਂਜੀ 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 ਹਾਂਜੀ।
ਦੇਖੋ ਅੱਜ ਇੱਕ ਮਾਂ ਆਪਦੇ ਪੁੱਤ ਦੇ ਉਹਦੇ ਵਿੱਚ ਜਿੱਕਣਾ ਮਰਜ਼ੀ ਆ, ਉਹ ਆਖਰੀ ਦਰਸ਼ਨ ਜੇ ਹੋ ਜਵੇ ਕਿੱਡੀ ਵੱਡੀ ਗੱਲ ਹੈ।
ਹੂੰ
ਜਦੋਂ ਚੜ੍ਹਾਈਓ ਕਰ ਗਈ ਮਾਂ, ਉਹਦੇ ਬਾਅਦ ਚੋਂ ਤਾਂ ਤੁਹਾਨੂੰ ਪਤਾ ਫਿਰ ਮਿੱਟੀ ਦੇ ਹੀ ਦਰਸ਼ਨ ਕਰਨੇ ਆਪਾਂ ਨੇ, ਫਿਰ ਜਿਉਂਦੇ ਸਰੀਰ ਤੇ ਹੁੰਦੇ ਨਹੀਂ। ਸੋ ਸਾਡੀ ਬੇਨਤੀ ਹੈ ਮੁੱਖ ਮੰਤਰੀ ਨੂੰ ਵੀ ਵੀ ਦੇਖੋ ਥੋੜ੍ਹੀ ਬਹੁਤੀ ਆਪਾਂ ਸ਼ਰਮ ਕਰੀਏ, ਅਕਲ ਨੂੰ ਹੱਥ ਮਾਰੀਏ। ਦੁਨ ਜੇ ਆਪਾਂ ਨਾ ਬਾਣੀ ਕਹਿੰਦੀ ਵੀ ਧੌਲ ਧਰਮ ਦਇਆ ਕਾ ਪੂਤ, ਧਰਮ ਦਇਆ ਦੇ ਆਸਰੇ ਖੜਾ ਏ। ਸੋ ਮੇਰੀ ਤੁਹਾਨੂੰ ਸਾਰੇ ਐਮਪੀ ਐਮਐਲਏ ਜਿਹੜੇ ਵਜ਼ੀਰ ਬਣੇ ਵੇ ਜਾਂ ਨਹੀਂ ਬਣੇ, ਸਭ ਨੂੰ ਬੇਨਤੀ ਵੀ ਤੁਹਾਡੇ ਪਾਸ ਸਮਾਂ ਏ, ਤੁਹਾਡੇ ਹੱਥ 'ਚ ਸਭ ਕੁਝ, ਮੌਜੂਦਾ ਸਰਕਾਰ ਦੇ ਹੱਥ 'ਚ ਸਭ ਕੁਝ ਹੈ।
ਹੂੰ
ਉਹ ਦੋ ਦਿਨ ਦੇ ਵਿੱਚ ਮੇਲ ਕਰਾ ਸਕਦੇ ਜੀ ਇਹਨਾਂ ਦਾ, ਕੋਈ ਵੱਡੀ ਗੱਲ ਨਹੀਂ ਹੈਗੀ ਇਹ।
ਜੀ। ਹੂੰ
ਪੰਜਾਬ ਸਰਕਾਰ ਉਹਨਾਂ ਨੂੰ ਦਿੱਲੀ ਤੋਂ ਇੱਥੇ ਲਿਆ ਸਕਦੀ ਹੈ ਤੇ ਇੱਥੇ ਤੋਂ ਉਹ ਆਪਣਾ ਇਹਨਾਂ ਨੂੰ ਪਰੋਲ ਦੇ ਕੇ ਇਹਨਾਂ ਦੀ ਉਹ ਕਰਾ ਸਕਦੀ।
ਹੂੰ
ਜੇ ਮਤਲਬ ਦੇਖੋ ਸਾਡੇ ਵੱਲੋਂ ਤਾਂ ਕੌਮੀ ਇਨਸਾਫ ਮੋਰਚਾ ਵੀ ਲੜ ਰਿਹਾ ਤੇ ਜਿਹੜੇ ਵਕੀਲ ਸਾਹਿਬਾਨ ਉਹ ਆਪਣੇ ਅਲੱਗ ਉਹਨਾਂ ਦੇ ਵੀ ਆਪਣੀ ਜਿਹੜੀ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਉਹ ਲੜ ਰਹੇ ਲੜਾਈ ਤੇ ਉੱਥੇ ਚੱਲ ਵੀ ਰਹੀ ਗੱਲ ਹੈ।
ਕੋਈ ਪਰੋਲ ਦੀ ਗੱਲ ਚੱਲ ਰਹੀ ਹੈ, ਕੋਈ ਸਾਹਮਣੇ ਆਈ ਹੈ? ਜੀ। ਹੂੰ
ਲੇਕਿਨ ਕਿਤੇ ਜਿਹੜਾ ਪੰਜਾਬ ਸਰਕਾਰ ਦਾ ਰਵੱਈਆ ਹੈ ਪ੍ਰਸ਼ਾਸਨ ਦਾ, ਉਹ ਸਹੀ ਨਹੀਂ ਜੀ ਹੈਗਾ। ਉਹ ਜਿਹੜੀਆਂ ਰਿਪੋਰਟਾਂ ਸਹੀ ਦੇਣੀਆਂ, ਉਹ ਕਈ ਵਾਰ ਰਿਪੋਰਟਾਂ ਹੀ ਗਲਤ ਦੇ ਦਿੰਦੇ ਆ। ਜੇ ਉਹ ਸਹੀ ਰਿਪੋਰਟ ਉੱਥੇ ਭੇਜੇ ਨਾ ਤਾਂ ਵਾਕਈ ਇਹਨਾਂ ਨੂੰ ਪਰੋਲ ਮਿਲ ਸਕਦੀ, ਕੋਈ ਵੱਡੀ ਗੱਲ ਨਹੀਂ ਜੀ। ਦੇਖੋ ਸਾਰੇ ਕੇਸ ਇਹਨਾਂ ਦੇ ਰਫਾ ਦਫਾ ਹੋ ਗਏ, ਪਰੋਲ ਸਭ ਦਾ ਅਧਿਕਾਰ ਵੀ ਹੈ।
ਹੂੰ ਹਾਂਜੀ।
ਅਸੀਂ ਤਾਂ ਕਹਿੰਦੇ ਦੇਖੋ ਇਹਨਾਂ ਨੂੰ ਹੁਣ ਰਿਹਾਈ ਹੋਣੀ ਚਾਹੀਦੀ ਹੈ ਡਾਇਰੈਕਟਲੀ। ਇੱਕ ਪਾਸੇ ਤਾਂ ਕੌਮ ਦੇ ਜਥੇਦਾਰ ਨੇ, ਦੂਜੇ ਪਾਸੇ ਜਿਹੜਾ ਪਰਿਵਾਰ ਕਿਵੇਂ ਦੇ ਹਾਲਾਤਾਂ ਚੋਂ ਗੁਜ਼ਰਿਆ ਏ।
ਜੀ।
ਸੋ ਅੱਜ ਇਹਨਾਂ ਦੀ ਰਿਹਾਈ ਹੋਣੀ ਚਾਹੀਦੀ ਜੇ ਮੌਜੂਦਾ ਸਰਕਾਰ ਕੁਝ ਕਰ ਸਕੇ। ਪੰਜਾਬ ਦੇ ਲੋਕਾਂ ਨੂੰ ਖਾਸ ਕਰਕੇ ਅਪੀਲ ਹੈ, ਭਰਾਵੋ ਆਪਾਂ ਲੜਾਈ ਲੜਦੇ ਹਾਂ, ਕੋਈ ਕਹਿੰਦਾ ਮੇਰੇ ਇੱਥੇ ਆਪਣੇ ਹੱਕਾਂ ਕੋ ਵੀ, ਕੋਈ ਕਹਿੰਦਾ ਫਸਲ ਮੇਰੀ ਜਾ ਰਹੀ, ਕੋਈ ਕੁਛ ਆ ਰਿਹਾ ਕੁਛ ਆ।
ਹੂੰ
ਜਿਨ੍ਹਾਂ ਨੇ ਤੁਹਾਡੇ ਪਿੱਛੇ ਆਪਣਾ ਸਾਰਾ ਕੁਛ ਕੁਰਬਾਨ ਕਰਤਾ, ਆਪਾਂ ਉਹਨਾਂ ਦੀ ਲੜਾਈ ਕਦੋਂ ਲੜਾਂਗੇ?
ਲੱਗਦਾ ਛੱਤੀ ਸਾਲ ਦੇ ਕਰੀਬ ਹੋ ਚੁੱਕੇ ਆ ਉਹਨਾਂ ਨੂੰ ਅੰਦਰ।
ਬਾਈ ਜੀ ਬਹੁਤ ਜ਼ਿਆਦਾ ਸਮਾਂ ਹੋ ਗਿਆ, ਦੋ ਹਜ਼ਾਰ ਸੱਤ 'ਚ ਫਾਂਸੀ ਹੋਈ ਸੀ ਤੇ ਉਸ ਟਾਈਮ ਇਹ ਮਾਤਾ ਜੀ ਦਾ ਤੁਸੀਂ ਦੇਖ ਲਓ ਕਿ ਦਿਮਾਗ ਸੰਤੁਲਨ ਸੀ ਜਿਹੜਾ ਉਹਨਾਂ ਦੀ ਉਹ ਸੀ, ਮੈਂ ਪ੍ਰੋਬਲਮ ਸੀ ਕੁਛ ਉਹ ਆ ਗਈ ਸੀ, ਕਿਉਂਕਿ ਬਹੁਤ ਵੱਡੀ ਗੱਲ ਹੈ, ਸਦਮਾ ਲੱਗਿਆ ਸੀ ਉਹਨਾਂ ਨੂੰ ਜਦੋਂ ਬੇਟੇ ਨੂੰ ਉਹਦਾ ਆਰਡਰ ਹੋਇਆ ਤੇ ਉਦੋਂ ਬਾਅਦ ਸਦਮਾ ਲੱਗਣਾ ਤਾਂ ਤੁਹਾਨੂੰ ਪਤਾ ਜਾਇਜ਼ ਹੈ ਇੱਕ।
ਹੂੰ ਹੂੰ
ਸੋ ਲੇਕਿਨ ਅੱਜ ਅਸੀਂ ਕਿੱਥੇ ਖੜੇ ਹਾਂ? ਪੰਜਾਬ ਦੇ ਲੋਕ ਲੀਡਰਾਂ ਦੇ ਹਾਰ ਪਾਉਂਦੇ ਫਿਰਦੇ, ਕਿਸੇ ਨੂੰ ਕੁਰਸੀ ਫਿਰ ਮਿਲਦੀ ਛੋਟੀ ਮੋਟੀ ਦੇਤੀ, ਕੋਈ ਚੇਅਰ ਕਿਸੇ ਦੇਤੀ, ਕਿਸੇ ਕੁਛ ਬਣਾਤਾ, ਉਹ ਕਹਿੰਦਾ ਲੀਡਰਾਂ ਵਰਗਾ ਕੋਈ ਬੰਦਾ ਨਹੀਂ। ਲੇਕਿਨ ਆਪਾਂ ਪੁੱਛ ਤਾਂ ਸਕਦੇ ਹਾਂ ਨਾ ਵੀ ਤੁਹਾਡਾ ਫਰਜ਼ ਤਾਂ ਇਹ ਬਣਦਾ ਨਾ, ਤੁਸੀਂ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ, ਜਦੋਂ ਇਹੀ ਸਰਕਾਰ ਸੱਤਾ ਦੇ ਵਿੱਚ ਨਹੀਂ ਸੀ। ਮੈਂ ਇਹਦੇ ਸਾਹਮਣੇ ਗੱਲਬਾਤ ਹੋਈ ਹੈ ਭਗਵੰਤ ਮਾਨ ਮੇਰੇ ਸਾਹਮਣੇ ਦੀ ਗੱਲ ਹੈ, ਅੰਬ ਸਾਹਿਬ ਇਹਨੇ ਵਾਅਦਾ ਕਰਿਆ ਸੀ, ਫਿਰ ਇਹਨੇ ਜਾ ਕੇ ਜਦੋਂ ਆਪਣੇ ਉੱਥੇ ਹਰਿਆਣੇ ਦੇ ਵਿੱਚ ਮੋਰਚਾ ਲੱਗਿਆ ਏ, ਉਦੋਂ ਵੀ ਇਹਨੇ ਗੁਰਬਾਜ ਭਾਈ ਗੁਰਬਾਜ ਸਿੰਘ ਨੇ ਉੱਥੇ ਵੀ ਮੋਰਚਾ ਲਾਇਆ ਸੀ, ਇੱਥੇ ਵੀ ਲਾਇਆ ਸੀ। ਉੱਥੇ ਵੀ ਇਹਨੇ ਕਿਹਾ ਏ ਵੀ ਜਿਹੜੀ ਸਰਕਾਰਾਂ ਇਹ ਸਹੀ ਨਹੀਂ ਹੈਗੀਆਂ, ਮਨੁੱਖੀ ਹੱਕਾਂ ਦਾ ਘਾਣ ਕਰ ਰਹੀਆਂ, ਜਦੋਂ ਅਸੀਂ ਆਵਾਂਗੇ ਸੱਤਾ ਦੇ ਵਿੱਚ ਤਾਂ ਅਸੀਂ ਇਹ ਪਹਿਲ ਦੇ ਆਧਾਰ ਤੇ ਆਪਣਾ ਇਹਨਾਂ ਵਾਸਤੇ ਲੜਾਈ ਲੜਾਂਗੇ।
ਤੇ ਹੁਣ ਤਾਂ ਸਰਕਾਰ ਹੈਗੀ ਹੈ।
ਲੇਕਿਨ ਅੱਜ ਸਰਕਾਰ ਬਦਲ ਗਈ ਨਾ, ਅੱਜ ਗੱਲ ਵੀ ਨਹੀਂ ਕਰ ਰਹੇ। ਤੁਸੀਂ ਇਹਨਾਂ ਦੇ ਐਮਐਲਏ ਐਮਪੀ ਨਾਲ ਗੱਲ ਕਰੋ, ਅਸੀਂ ਸਾਰਿਆਂ ਨੂੰ ਮੰਗ ਪੱਤਰ ਬਾਈ ਦੇ ਚੁੱਕੇ ਹਾਂ।
ਪਰ ਲੇਕਿਨ ਕੀ ਕਰੀਏ, ਜੇ ਹੁਣ ਸ਼ਬਦ ਅਸੀਂ ਕੈੜੇ ਬੋਲਦੇ ਤਾਂ ਅਗਲਾ ਕਹੂਗਾ ਸ਼ਾਇਦ ਅਸੀਂ ਇਹਨਾਂ ਨੂੰ ਮਾੜੇ, ਸਾਨੂੰ ਬੋਲਣੇ ਪੈਣੇ ਐ। ਜੇ ਉਨੀ ਕੀ ਗੱਲ ਇਹ ਮਾਂ ਤੇ ਪੁੱਤ ਦਾ ਮਿਲਾਪ ਨਾ ਹੋ ਸਕਿਆ ਨਾ, ਤਾਂ ਮੈਂ ਤਾਂ ਹੀ ਪੰਜਾਬ ਦੀ ਜਨਤਾ ਨੂੰ ਅਪੀਲ ਕਰਾਂਗਾ, ਫਿਰ ਇਹ M L A M P ਦਿਖਣੇ ਨਹੀਂ ਚਾਹੀਦੇ। ਜਿੱਥੇ ਮਿਲਦੇ ਉੱਥੇ ਬਸ ਤੁਸੀਂ ਦੀਪਣਾ ਲਾ ਦਿਓ ਵੀ ਫਿਰ ਆਪਣਾ ਜਿਊਣ ਦਾ ਕੀ ਕੰਮ ਹੈ ਬਾਈ ਜੀ। ਅਸੀਂ ਸ਼ਹੀਦਾਂ ਦੀ ਧਰਤੀ ਨੂੰ ਨਤਮਸਤਕ ਹੁੰਨੇ, ਚਮਕੌਰ ਸਾਹਿਬ ਜਾ ਕੇ ਸਰਹੰਦ ਦੀ ਧਰਤੀ ਨੂੰ ਨਤਮਸਤਕ ਹੋ ਰਹੇ ਅਸੀਂ, ਸੰਗਤ ਜਾ ਰਹੀ, ਹੋਣਾ ਵੀ ਚਾਹੀਦਾ। ਲੇਕਿਨ ਉਹ ਸਿੱਖ ਜਿਹੜੀ ਸ਼ਹੀਦ ਜਿਸ ਮੰਜ਼ਿਲ ਤੇ ਜਿਸ ਰਾਹ ਤੇ ਤੁਰੇ ਸਨ, ਜਿਹੜੇ ਆਪਣੇ ਆਹ ਹੁਣ ਬੈਠੇ ਜੇਲ੍ਹਾਂ ਦੇ ਵਿੱਚ ਉਸੇ ਮੰਜ਼ਿਲ ਤੇ, ਤਾਂ ਇਹ ਵੀ ਤਾਂ ਉਸੇ ਰਸਤੇ ਤੇ ਤੁਰੇ ਉਹਨਾਂ ਦੇ। ਇਹਨਾਂ ਨੇ ਜ਼ੁਲਮ ਦੇ ਵਿਰੁੱਧ ਲੜਾਈ ਲੜੀ ਹੈ, ਜਾਣਦੇ ਵੀ ਨਹੀਂ ਸਨ। ਇਹਨਾਂ ਦਾ ਜ਼ੁਲਮ ਨੂੰ ਮਿਟਾਉਣ ਵਾਸਤੇ ਜੋ ਇਹਨਾਂ ਨੂੰ ਉਸ ਟਾਈਮ ਸਹੀ ਲੱਗਿਆ ਇਹਨਾਂ ਨੇ ਕੀਤਾ ਤੇ ਜ਼ੁਲਮ ਠੱਲ ਗਿਆ ਉਸ ਟਾਈਮ। ਲੇਕਿਨ ਅੱਜ ਤੁਸੀਂ ਦੇਖੋ ਕੋਈ ਹੋਰ ਦੋਸ਼ ਹੈ? ਕੋਈ ਦੋਸ਼ ਨਹੀਂ ਬਾਈ ਜੀ। ਇੱਕ ਸਪੋਰਟਸ ਦਾ ਵਧੀਆ ਖਿਡਾਰੀ, ਆਪਦੇ ਪਰਿਵਾਰ 'ਚ ਰਹਿਣ ਵਾਲਾ ਵਧੀਆ ਨੌਜਵਾਨ, ਇੱਕ ਚੰਗੀ ਮਤਲਬ ਲੋਕਾਂ ਵਾਸਤੇ ਤੜਫ ਰਿਹਾ, ਪੰਜਾਬ ਦੀ ਜਵਾਨੀ ਨਸ਼ਿਆਂ 'ਚ ਜਾ ਰਹੀ। ਲੇਕਿਨ ਸਿੰਘ ਸਾਹਿਬ ਜੇ ਅੰਦਰੋਂ ਕੋਈ ਮੈਸੇਜ ਆਉਂਦਾ ਵਕੀਲ ਜਰੀਏ ਕੁਝ ਵੀ ਗੱਲ ਹੁੰਦੀ ਤਾਂ ਉਹੀ ਕਹਿੰਦੇ ਭਾਈ ਨਸ਼ਾ ਨੁਸ਼ਾ ਪਿੰਡਾਂ 'ਚ ਕਮੇਟੀਆਂ ਬਣਾਓ, ਨੌਜਵਾਨ ਨੂੰ ਨਸ਼ੇ ਤੇ ਰੋਕੋ, ਸਪੋਰਟਸ ਅਕੈਡਮੀ ਬਣਾਓ, ਆਪਣੇ ਗਰਾਊਂਡ ਠੀਕ ਕਰੋ, ਬੱਚੇ ਖੇਡਣ। ਮਤਲਬ ਅੱਜ ਵੀ ਅੰਦਰ ਬੈਠੇ ਤੜਫ ਰਹੇ। ਅਸੀਂ ਵਾਅਦਾ ਕਰਦੇ ਹਾਂ ਸਰਕਾਰ ਨੂੰ ਵੀ ਸਰਕਾਰ ਨੂੰ ਕਰੋੜਾਂ ਰੁਪਈਆ ਦਾ ਹਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਯਾਰ ਹੋਰ ਲੜਾਈਆਂ ਜਿਹੜੇ ਕਰਨੇ, ਲੜਨ ਦੀ ਲੋੜ ਨਹੀਂ ਤੁਹਾਨੂੰ, ਦਿਖਾਵਾ ਨਾ ਕਰੋ, ਪੰਜਾਬ ਦਾ ਪੈਸਾ ਵੇਸਟ ਨਾ ਕਰੋ, ਤੁਸੀਂ ਸਿੰਘ ਸਾਹਿਬ ਦੀ ਰਿਹਾਈ ਕਰਵਾਓ, ਬੰਦੀ ਸਿੰਘਾਂ ਦੀ ਰਿਹਾਈ ਕਰੋ। ਮਹਾਰਾਜ ਦੀ ਕਿਰਪਾ ਦੇ ਨਾਲ ਥੋੜੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਊ, ਮਹੀਨੇ ਦੋ ਮਹੀਨੇ 'ਚ ਜਿਹੜਾ ਨਸ਼ਾ ਉਹ ਠੱਲਿਆ ਜਾਊਗਾ, ਅਸੀਂ ਵਾਅਦਾ ਕਰਦੇ ਹਾਂ। ਸੋ ਸਮੁੱਚੀ ਸੰਗਤ ਨੂੰ ਦੁਬਾਰਾ ਫੇਰ ਅਪੀਲ ਕਰਦੇ ਹਾਂ, ਭਰਾਵੋ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਅਜੇ ਸਮਾਂ ਹੈ, ਆਪਾਂ ਉਹ ਵਕਤ ਨੂੰ ਸੰਭਾਲ ਲਈਏ, ਆਪਾਂ ਅੱਜ ਫੇਰ ਇਕੱਠੇ ਹੋ ਕੇ ਆਪਣੇ ਬੰਦੀ ਸਿੰਘਾਂ ਦੀ ਲੜਾਈ ਨੂੰ ਲੜਨ ਕਰੀਏ। ਬਾਕੀ ਐਮ ਐਲ ਏ ਐਮ ਪੀ ਜਦੋਂ ਮਰਜ਼ੀ ਬਣ ਜਿਓ, ਤੁਸੀਂ ਬਣ ਕੇ ਦੇਖ ਵੀ ਲਿਆ, ਜੇ ਨਹੀਂ ਬਣੇ ਤਾਂ ਬਣ ਵੀ ਜਾਓਗੇ। ਲੇਕਿਨ ਜੇ ਉਹ ਸਰਕਾਰ ਜਿਸ ਤਰ੍ਹਾਂ ਸਾਡੇ ਭੁਗਤ ਰਹੀ ਹੈ, ਸਭ ਕੁਝ ਹੁੰਦੇ ਹੋਏ ਵੀ ਬਾਨਵੇਂ ਵੀ ਅਸੀਂ ਪੰਜਾਬ ਦੀ ਧਰਤੀ ਤੋਂ ਹੀ ਜਿਤਾ ਕੇ ਭੇਜੇ ਭਾਈ ਜੀ, ਜਿਹੜੀ ਮਰਜ਼ੀ ਧਿਰ ਨਾਲ ਖੜੇ ਹੋਵਣ, ਪੰਜਾਬ ਦੇ ਲੋਕਾਂ ਨੇ ਜਿਤਾਏ ਆ ਨਾ।
ਪੰਜਾਬ ਦੇ ਲੋਕਾਂ ਨੇ ਜਿਤਾਇਆ।
ਹੁਣ ਨਵੀਂ ਕੋਈ ਧਿਰ ਉੱਠੂਗੀ, ਪੰਜਾਬ ਦੇ ਲੋਕ ਉਹਨੂੰ ਵੀ ਜਿਤਾਉਣਗੇ, ਲੇਕਿਨ ਤੁਹਾਡੀ ਉਹ ਪੇਸ ਤਾਂ ਜਾਣ ਨਹੀਂ ਦਿੰਦੇ ਜਿਹੜੇ ਬੈਠੇ ਆ, ਜਿਹੜੇ ਗੰਜੇ ਸਿਰਾਂ ਵਾਲੇ ਬੈਠੇ ਹੋ ਪਤੰਦਰ ਪੇਸ ਤਾਂ ਜਾਣ ਨਹੀਂ ਦਿੰਦੇ ਸਾਡੀ ਕੋਈ ਦਿੱਲੀ ਬੈਠੇ ਆ। ਸੋ ਕਿਤੇ ਨਾ ਕਿਤੇ ਸਾਨੂੰ ਇਸ ਵਾਸਤੇ ਵੀ ਇਕੱਠੇ ਹੋ ਕੇ ਵਿਚਾਰ ਤਾਂ ਕਰਨੀ ਪਊਗੀ ਨਾ ਵੀ ਅੱਜ ਉਹ ਇੱਕੇ ਸਰਕਾਰ ਹੈ, ਇੱਕ ਚੀਜ਼ ਵਾਸਤੇ ਇੱਕ ਚੀਜ਼ ਵਾਸਤੇ ਧਿਆਨ ਤੋੜਨੇ ਵਾਸਤੇ ਦੂਜੀ ਤੇ ਹਾਈ ਕਰ ਦਿੰਦੀ ਆ ਰਾਰੇ ਰਾਤੇ ਰਾਤ। ਤੁਸੀਂ ਮੰਨੋ ਮੈਂ ਵੀਰ, ਤੁਸੀਂ ਧੰਨਵਾਦ ਤੁਹਾਡਾ, ਤੁਸੀਂ ਮੀਡੀਆ ਇੱਥੇ ਆਇਆ। ਕੱਲ੍ਹ ਇੱਕ ਚੰਗਾ ਚੈਨਲ ਪੰਜਾਬ ਦੀ ਗੱਲ ਕਰਨ ਚੈਨਲ ਨਾਲ ਮੈਂ ਵੀਰ ਨਾਲ ਗੱਲ ਕੀਤੀ, ਮੈਂ ਤੁਸੀਂ ਉੱਥੇ ਜਾ ਕੇ ਆਇਓ, ਕਹਿੰਦਾ ਬਾਈ ਜੀ ਜਦੇ ਚੈਨਲ ਸਾਡਾ ਬੰਦ ਕਰ ਦੇਣਾ, ਜਦੇ ਚੈਨਲ ਕਹਿੰਦਾ ਬੰਦ ਹੋ ਜਾਣਾ, ਵੀਡੀਓ ਕਹਿੰਦਾ ਪਾਉਣੇ ਤੇ ਪਹਿਲੇ ਕਹਿੰਦਾ ਜਦੇ ਬੱਚਾ ਅੜਾ ਦੇਣੀ ਉੱਤੇ ਤੇ।
ਹਾਂਜੀ। ਹੂੰ ਹੂੰ
ਮਤਲਬ ਸਾਨੂੰ ਇਸ ਤਰ੍ਹਾਂ ਦਾ ਹਾਲਾਤ ਬਣਾਤੇ, ਸੱਚ ਬਾਈ ਬੋਲਣਾ ਮੁਸ਼ਕਲ ਹੋ ਗਿਆ। ਲੋਕ ਮੈਂ ਹੈਰਾਨ ਹੈ ਵੀ ਕਿਹੜੇ ਬੇਸ ਤੇ ਲੀਡਰਾਂ ਨੂੰ ਆਪਦੇ ਘਰਾਂ 'ਚ ਆਪਦੇ ਪ੍ਰੋਗਰਾਮਾਂ 'ਚ ਸੱਦਦੇ, ਕਿਸੇ ਦੀ ਜ਼ਬਾਨ ਨਹੀਂ ਖਿਲਦੀ। ਇਹ ਬੇਗੈਰਤ ਲੋਕ ਹੈ ਯਾਰ ਪੰਜਾਬ ਦੇ ਵਿੱਚ। ਮੈਂ ਇਹਨਾਂ ਲੋਕਾਂ ਨੂੰ ਤੁਹਾਡੇ ਚੈਨਲ ਜ਼ਰੀਏ ਕਹਿਣਾ ਵੀ ਤੁਸੀਂ ਬੇਗੈਰਤ ਨਾ ਭਰਾਵੋ, ਬੇਗੈਰਤ ਰੋਜ਼ ਜੰਮਦੇ ਤਾਂ ਵੀ ਮੁੱਕ ਜਾਂਦੇ, ਸੂਰਮੇ ਨਿੱਤ ਮਰਦੇ ਤਾਂ ਵੀ ਮੁੱਕਦੇ ਨਾ।
ਜੇ ਬਾਈ ਗੱਲ ਜੇ ਬਾਈ ਗੱਲ ਕਰੀਏ, ਇਹੀ ਗ੍ਰਹਿ ਨਿਵਾਸ ਆ ਇੱਥੇ ਹੀ ਜਥੇਦਾਰ ਸਾਹਿਬ ਮਤਲਬ ਕਿ ਛੋਟੇ ਹੁੰਦੇ ਬਚਪਨ ਬੀਤਿਆ ਉਹਨਾਂ ਦਾ, ਜਵਾਨੀ ਇੱਥੇ ਲੰਘੀ ਜੇ ਗੱਲ ਕਰੀਏ।
ਹਾਂਜੀ ਬਾਈ ਜੀ, ਉਹ ਅੱਜ ਤੋਂ ਜਦੋਂ ਮਾਤਾ ਜੀ ਬਾਹਰ ਗਏ ਸੀ ਨਾ, ਤਕਰੀਬਨ ਚਾਰ ਕੁ ਸਾਲ ਪਹਿਲਾਂ ਜਦੋਂ ਸਾਨੂੰ ਮਿਲੇ ਸੀ ਮਾਤਾ ਜੀ, ਉਦੋਂ ਠੀਕ ਹੈ ਮਾਤਾ ਜੀ ਪਹਿਲਾਂ ਪੂਰੀ ਉਹਦੀ ਸਥਿਤੀ 'ਚ ਨਹੀਂ, ਲੇਕਿਨ ਜੇ ਅਸੀਂ ਗੱਲਬਾਤ ਸ਼ੁਰੂ ਕੀਤੀ ਮਾਤਾ ਜੀ ਨਾਲ, ਸਿੰਘ ਸਾਹਿਬ ਦੀ ਪੁਰਾਣੀ ਯਾਦਾਂ ਕੁਛ ਛੇੜੀਆਂ, ਤਾਂ ਮੈਂ ਇਹਨਾਂ ਨੇ ਅੱਧਾ ਘੰਟਾ ਗੱਲ ਨਹੀਂ ਜੇ ਤੋੜੀ।
ਹਾਂਜੀ। ਹਾਂਜੀ। ਹੂੰ। ਹਾਂਜੀ। ਜੇ ਗੱਲਬਾਤ ਕਰਦੇ ਸੀ ਉਦੋਂ।
ਮਤਲਬ ਮੈਂ ਕਹਿੰਦਾ ਵੀ ਤੁਸੀਂ ਇਹਨਾਂ ਨੇ ਇੰਨੀਆਂ ਗੱਲਾਂ ਕੀਤੀਆਂ, ਇਹਨਾਂ ਨੇ ਆਪ ਦੱਸਿਆ ਵੀ ਜਦੋਂ ਅਸੀਂ ਦੁੱਧ ਚੋ ਕੇ ਲਿਆ ਕੇ ਅੰਦਰ ਰੱਖ ਦੇਣਾ ਰਸੋਈ 'ਚ, ਛੋਟੇ ਨੇ ਕਿਤੇ ਜਾ ਕੇ ਅੰਦਰ ਤੇ ਦੁੱਧ ਪੀ ਲਿਆ ਤੇ ਇੱਕ ਲੱਖ ਤੱਕ ਦਰਵਾਜ਼ਾ ਖੜਾ ਦਾ, ਬੀਬੀ ਬਿੱਲੀ ਦੁੱਧ ਪੀ ਗਈ, ਵੀ ਦੁੱਧ ਆਪ ਪੀ ਜਾਣਾ ਸਾਰਾ ਹੀ।
ਹਾਂਜੀ। ਹੂੰ। ਹੂੰ। ਹੂੰ।
ਵੀ ਇੰਨਾ ਖਾਣ ਪੀਣ ਦਾ ਸ਼ੌਕੀਨ ਸੀ ਨਾ, ਖੁੱਲ੍ਹਾ ਸੀ ਸਰੀਰ ਦਾ, ਖੁੱਲ੍ਹਾ ਸੀ।
ਹੂੰ।
ਦੇਖੋ ਜਾਨ ਵੀ ਤਾਂ ਹੀ ਆਊਗੀ ਸਰੀਰ ਦੇ ਵਿੱਚ।
ਹੂੰ।
ਸਪੋਰਟਸ ਦਾ ਖਿਡਾਰੀ ਸੀ।
ਹੂੰ।
ਤੂੰ ਦੇਖ ਲੈ ਵੀ ਪੰਜ ਸੱਤ ਜਣੇ ਵੀ ਜੇ ਬਾਹਾਂ ਤੇ ਸਰੀਰ ਪਰ ਲਟ ਗਏ, ਕੋਈ ਪਰਵਾਹ ਨਹੀਂ ਸੀ ਉਹਨਾਂ ਨੂੰ, ਵੀ ਇਸ ਤਰ੍ਹਾਂ ਹੀ ਚੱਕ ਦੇਣਾ।
ਹਾਂਜੀ।
ਟਰੈਕਟਰ ਨੂੰ ਮਾਤਾ ਕਹਿੰਦੇ ਵੀ ਫੋਰ ਟਰੈਕਟਰ ਨੂੰ ਇੱਕਣਾ ਹੱਥ ਪਾ ਕੇ ਮੂਹਰੇ ਚੱਕ ਦਿੰਦੇ।
ਹੂੰ।
ਮਤਲਬ ਸਰੀਰ ਕਮਾਇਆ ਸੀ ਉਹਨਾਂ ਨੇ, ਤਾਂ ਹੀ ਫੋਰਸ ਆਪਣੀ ਸਪੋਰਟਸ ਦੇ ਵਿੱਚ ਵੀ ਤਾਂ ਹੀ ਨਾਮ ਸੀ ਉਹਨਾਂ ਦਾ।
ਕਮਾਇਆ ਸੀ। ਹਾਂਜੀ।
ਠੀਕ ਹੈ, ਮਾੜੀਆਂ ਸਰਕਾਰਾਂ ਕਾਰਨ ਜਦੋਂ ਤਸ਼ੱਦਦ ਵੱਧ ਕੀਤਾ ਨੌਜਵਾਨਾਂ ਨੂੰ, ਮਤਲਬ ਤੁਸੀਂ ਅੱਜ ਦੇਖੋ, ਅੱਜ ਤਾਂ ਸਰਕਾਰਾਂ ਕਿੱਥੇ ਭਗੌੜੀਆਂ ਹੋ ਰਹੀਆਂ, ਹੁਣ ਤਾਂ ਸੂਬੇ ਸਰਹੰਦ ਵਰਗੇ ਇਹਨਾਂ ਸਾਹਮਣੇ ਆ ਗਏ ਨਾ ਕੇਸ, ਗੁਰਬਚਨ ਸਿੰਘ ਐਸ ਐਸ ਵਰਗੇ, ਹੋਰ ਐਸ ਐਸ ਪੀ ਵਰਗੇ, ਹੋਰ ਜਿਹੜਾ ਅਜੀਤ ਸੰਧੂ ਵਰਗੇ, ਕਿੰਨੇ ਜ਼ਾਲਮ ਅਫਸਰਾਂ ਦੀ ਲਿਸਟ ਹੈ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਕੋਹ ਕੋਹ ਕੇ ਮਾਰਿਆ।
ਹੂੰ। ਹਾਂਜੀ। ਹੂੰ। ਹੂੰ।
ਦੂਜੇ ਪਾਸੇ ਜਸਵੰਤ ਸਿੰਘ ਖਾਲੜੇ ਵਰਗੇ ਉਹ ਹੀਰੇ ਜਿਨ੍ਹਾਂ ਨੇ ਦੇਖੋ, ਉਹਨਾਂ ਨੇ ਹਿੰਦੂ ਸਿੱਖ ਨਹੀਂ ਦੇਖਿਆ, ਉਹਨਾਂ ਨੇ ਜਿਹੜੀਆਂ ਵੀ ਦੇਖੋ ਸਿਵਿਆਂ ਦੇ ਵਿੱਚ ਜਿਹੜੀਆਂ ਅਣਪਛਾਤੀਆਂ ਲਾਸ਼ਾਂ ਸਨ, ਉਹਨਾਂ ਦਾ ਰਿਕਾਰਡ ਕੱਢ ਕੇ ਲੋਕਾਂ ਦੇ ਮੂਹਰੇ ਦੱਸਿਆ।
ਹੂੰ। ਹੂੰ। ਹੂੰ।
ਮਤਲਬ ਉਹਨਾਂ ਨੇ ਦੱਸਿਆ ਨਾ, ਤੇ ਉਹਨਾਂ ਨਾਲ ਕੀ ਕੀਤੀ, ਉਹਨਾਂ ਨੂੰ ਵੀ ਖਤਮ ਕਰ ਦਿੱਤਾ ਗਿਆ।
ਹੂੰ।
ਤੇ ਅੱਜ ਅਸੀਂ ਕੀ ਕੀਤਾ? ਅਸੀਂ ਲੋਕਾਂ ਨੇ ਕੀਤਾ ਕੁਛ ਨਹੀਂ ਬਾਈ ਜੀ, ਦਿਖਾਵਾ ਕੀਤਾ ਅਸੀਂ। ਮੁੜ ਕੇ ਦੇਖੋ ਭਾਈ ਜਸਵੰਤ ਸਿੰਘ ਖਾਲੜੇ ਦੀ ਕਿਸੇ ਗੱਲ ਚੱਕੀ ਆਪਾਂ ਨੇ? ਜੇ ਸਰਕਾਰ ਹੋਂਦ ਦੇ ਵਿੱਚ ਆਉਂਦੀ, ਕਿਸੇ ਸਰਕਾਰ ਨੇ ਉਹਦੀ ਗੱਲ ਚੱਕੀ ਹੈ? ਪੁਰਾਣੀ ਕੱਢੀਆਂ ਫਾਈਲਾਂ। ਆਹ ਜਿਹੜੀ ਆਹ ਨਵੀਂ ਸਰਕਾਰ ਚੁਣੀ ਲੋਕਾਂ ਨੇ ਝਾੜੂ ਵਾਲੇ, ਇਹਨਾਂ ਨੇ ਬਹੁਤ ਵਾਅਦੇ ਕੀਤੇ ਸਨ ਲੋਕਾਂ ਨਾਲ, ਸਿੱਖ ਕਮਿਊਨਿਟੀ ਨਾਲ ਵੀ ਬਹੁਤ ਵਾਅਦੇ ਕੀਤੇ ਸਨ, ਲੇਕਿਨ ਅੱਜ ਇਹ ਲੋਕ ਲੱਤ ਮਾਰ ਕੇ ਸਾਨੂੰ, ਲੇਕਿਨ ਸਾਡਾ ਭਰਾ ਸਾਡੇ ਭਰਾ ਅੱਜ ਵੀ ਨਹੀਂ ਜਾਗ ਰਹੇ। ਬਿਨਾਂ ਬੇਸ਼ਰਮ ਲੀਡਰਾਂ ਦਾ ਖਹਿੜਾ ਛੱਡ ਕੇ ਜੀ ਇਹਨਾਂ ਨੂੰ ਪੁੱਛਣਾ ਤਾਂ ਜ਼ਰੂਰ ਕਰੀਏ ਵੀ ਤੁਸੀਂ ਪੰਜਾਬ ਦੇ ਹੀ ਜਾਏ ਹੋ, ਧਰਤੀ ਦੇ ਜਾਏ, ਗੱਲਾਂ ਤੁਸੀਂ ਬਹੁਤ ਧਾਰਮਿਕ ਕਰਦੇ ਆ। ਆਉਂਦੇ ਸਮੇਂ ਤੇ ਬਾਈ ਜੀ ਜੇ ਨਾ ਇਹ ਸਰਕਾਰ ਨੇ ਕੁਛ ਕੀਤਾ ਨਾ, ਤਾਂ ਇਹਨਾਂ ਦੇ ਵਿਰੁੱਧ ਵਿਰੋਧ ਵਿਦਰੋਹ ਸੰਗਤ ਦਾ ਬਹੁਤ ਉੱਠਣਾ ਹੈ, ਤੇ ਅਸੀਂ ਤਾਂ ਆਪਦਾ ਇਲਾਕੇ ਦੇ ਵਿੱਚ ਉਠਾਲਾਂਗੇ ਹੀ ਠਾਲਾਂਗੇ। ਸੋ ਸਾਡੀ ਬਾਰ-ਬਾਰ ਇਹਨਾਂ ਨੂੰ ਅਪੀਲ ਹੈ ਵੀ ਅਜੇ ਵੀ ਸ਼ਰਮ ਕਰੋ, ਠੀਕ ਹੈ, ਡੁੱਲੇ ਬੇਰਾਂ ਦਾ ਵਿਗੜਿਆ ਕੁਛ ਨਹੀਂ ਹੁੰਦਾ, ਜੇ ਤੁਸੀਂ ਫੇਰ ਵੀ ਇਕੱਤਰ ਕਰ ਲਓ, ਤੁਸੀਂ ਅਜੇ ਵੀ ਸਮੇਂ ਨੂੰ ਸੰਭਾਲੋ। ਮਨੁੱਖੀ ਹੱਕਾਂ ਦੀ ਰਾਖੀ ਕਰਦੇ ਹੋਏ ਜਿਹੜੇ ਸਾਡੇ ਬੰਦੀ ਸਿੰਘ ਹੈ, ਜਿਨ੍ਹਾਂ ਨੇ ਅਜੇ ਤੱਕਰ ਵੀ ਜਿਨ੍ਹਾਂ ਦੀਆਂ ਪਰੋਲਾਂ ਨਹੀਂ ਹੋਈਆਂ, ਰਿਹਾਈਆਂ ਨਹੀਂ ਹੋਈਆਂ, ਉਹਨਾਂ ਤੇ ਉਹਨਾਂ ਦੇ ਬਾਬਤ ਸੋਚੋ। ਉਹ ਆਉਣਗੇ, ਤੁਹਾਨੂੰ ਕੋਈ ਫਰਕ ਨਹੀਂ ਪਊਗਾ। ਜੇ ਉਰੇ ਸਿੰਘ ਸਾਹਿਬ ਆ ਵੀ ਗਏ, ਜੇ ਉਨੀ ਕੀ ਗੱਲ ਲੱਗਦੀ ਵੀ ਹੈ ਸਰਕਾਰ ਦਾ ਕਿ ਸ਼ਾਮ ਨੂੰ ਫੇਰ ਫੜ ਲਵੇ।
ਬਾਈ ਇਹਨਾਂ ਨੇ ਕਹਿੰਦਾ ਕੁਛ ਵਾਰੰਟ ਲੈ ਕੇ ਆਉਣੇ ਅਮਰੀਕਾ ਤੋਂ, ਸਾਨੂੰ ਅਮਰੀਕਾ ਤੋਂ ਪੇਪਰ ਲਿਆਉਣੇ ਪੈਣੇ, ਫੇਰ ਪਾਏ ਤਾਂ ਵੈਸੇ ਹੀ ਚੱਕ ਲੈਂਦੇ ਬੰਦਿਆਂ ਨੂੰ। ਸੋ ਤਾਂ ਕਰਕੇ ਦੇਖੋ ਇੱਕ ਅੱਜ ਦੇਖੋ ਆ ਪੂਰਾ ਨਗਰ ਦਿਖਦਾ, ਪਰਿਵਾਰ ਦੇ ਵਿੱਚ ਮਾਤਾ ਜੀ ਦਰਵਾਜ਼ਾ ਖੁੱਲ੍ਹਾ ਬੈਠੇ ਆ, ਲੇਕਿਨ ਪੁੱਤ ਆਊਗਾ ਮਿਲੂਗਾ, ਕਿੱਡੀ ਬੜੀ ਗੱਲ ਹੋਊਗੀ। ਆਪਾਂ ਕੁਛ ਚੰਗਾ ਤਾਂ ਕਰੀਏ ਨਾ, ਜੇ ਆਪਾਂ ਮਾੜਾ ਕਰਦੇ ਕੁਛ ਚੰਗਾ ਤਾਂ ਕਰ ਲਈਏ ਸਰਕਾਰਾਂ ਦੇ ਵਿੱਚ। ਸੋ ਆਪ ਤੁਹਾਡੇ ਚੈਨਲ ਦਾ ਵੀ ਬਹੁਤ ਧੰਨਵਾਦ ਕਰਦਾ ਭਰਾਵਾਂ ਦਾ, ਤੁਸੀਂ ਚਲੋ ਪਹੁੰਚੇ ਆ, ਗੱਲਬਾਤ ਦੱਸੀ ਹੈ। ਸੋ ਸਮੂਹ ਇਕਾਈ ਨੂੰ ਸਾਡੀ ਬੇਨਤੀ ਹੈ, ਪੰਜਾਬ ਵਾਸੀਆਂ ਨੂੰ ਬੇਨਤੀ ਹੈ, ਭਰਾਵੋ ਜ਼ਰੂਰ ਇਕਜੁੱਟ ਹੋ ਕੇ ਆਪਦੇ ਬੰਦੀ ਸਿੰਘਾਂ ਦੀ ਲੜਾਈ ਨੂੰ ਜ਼ਰੂਰ ਲੜੀਏ। ਜਿਹੜਾ ਅੱਜ ਆ ਪ੍ਰਵਾਸੀਆਂ ਦਾ ਮੁੱਦਾ ਅੱਜ ਆਪਾਂ ਚੱਕ ਰਹੇ ਹਾਂ, ਉਹ ਮੁੱਦਾ ਵੀ ਆਪਾਂ ਇਹਨਾਂ ਲੀਡਰਾਂ ਨੂੰ ਕਹਿ ਕੇ ਇਹਨਾਂ ਨੂੰ ਮੈਂ ਗਲਤ ਸ਼ਬਦ ਫੇਰ ਬੋਲ ਹੋ ਜਾਣੇ ਗੁੱਸੇ ਦੇ ਵਿੱਚ ਆ ਕੇ, ਸੋ ਇਹਨਾਂ ਤੇ ਸਕੰਜਾ ਕੱਸ ਕੇ ਨਾ ਲੀਡਰਾਂ ਤੇ ਸਿਆਸਤ ਤੇ ਇਹਨਾਂ ਤੇ ਆਪਾਂ ਹੱਲ ਕਰਵਾ ਸਕਦੇ ਹਾਂ। ਜਦੋਂ ਅਦਰ ਸਟੇਟਾਂ ਦੇ ਵਿੱਚ ਕਾਨੂੰਨ ਬਣ ਸਕਦੇ ਉਹ ਸਾਡੇ ਵੀ ਬਣ ਸਕਦਾ ਹੈ। ਅਸੀਂ ਇਹਨਾਂ ਤੋਂ ਕਾਨੂੰਨ ਬਣਾਈਏ, ਅਸੀਂ ਕਿਸੇ ਨੂੰ ਕੁੱਟਣ ਦਾ ਜ਼ਰੀਆ ਬਣਾਈਏ ਵੀ ਹਾਂ ਕਿਸੇ ਨੂੰ ਸਾਨੂੰ ਲੋੜ ਹੀ ਨਹੀਂ ਕਰਨੀ, ਸਾਡੇ ਕਾਨੂੰਨ ਬਣਾਓ ਇੱਥੇ ਵਧੀਆ ਅਦਰ ਸਟੇਟਾਂ ਵਾਂਗ, ਜਿਹਦੇ ਨਾਲ ਅਸੀਂ ਸਾਡਾ ਕੁਝ ਚੰਗਾ ਪੰਜਾਬ ਖਾਤਰ ਹੋ ਸਕੇ। ਸੋ ਉਹ ਵੀ ਮੁੱਦਾ ਆਪਾਂ ਕਰਵਾ ਸਕਦੇ ਹਾਂ। ਲੇਕਿਨ ਕਿਤੇ ਨਾ ਕਿਤੇ ਸਰਕਾਰਾਂ ਜੋ ਵੀ ਗਲਤ ਕਰ ਰਹੀਆਂ ਉਹ ਲੋਕਾਂ ਦੇ ਆਸਰੇ ਹੀ ਕਰ ਰਹੀਆਂ, ਕਿਉਂਕਿ ਲੋਕ ਜਾਗਰੂਕ ਨਹੀਂ, ਉਹ ਸਰਕਾਰਾਂ ਮਗਰ ਲੱਗਦੇ ਆ, ਤਾਂ ਹੀ ਇਹ ਧੱਕਾ ਸਾਡੇ ਨਾਲ ਕਰਦੀਆਂ।
ਠੀਕ ਹੈ। ਸੋ jagtar singh hawara ਦੇ ਸਾਥੀ ਵੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਵਾਹਿਗੁਰੂ ਖਾਲਸਾ।
ਤੁਸੀਂ ਮਿਲਦੇ ਵੀ ਰਹੇ ਹੋ ਜੇਲ੍ਹ ਵਿੱਚ, ਕਿਵੇਂ ਦੇ ਬਚਨ ਹੁੰਦੇ ਸੀ ਜੇ ਗੱਲ ਕਰੀਏ?
ਉਸ ਟਾਈਮ ਅਸੀਂ ਤਕਰੀਬਨ ਜੇਲ੍ਹ ਦੇ ਨਾਲ ਮੈਂ ਸਾਢੇ ਤਿੰਨ ਸਾਲ ਇਕੱਠੇ ਰਹੇ ਅਸੀਂ।
ਹਾਂਜੀ।
ਤੇ ਦੋ ਹਜ਼ਾਰ ਦੋ ਤੱਕ, ਅਠਾਨਵੇਂ ਤੋਂ ਲੈ ਕੇ ਤੇ ਉਸ ਟਾਈਮ ਜਥੇਦਾਰ ਸਾਹਿਬ ਜੀ ਦੇਖੋ, ਸਵੇਰੇ ਅਸੀਂ ਨਿਤਨੇਮ ਕਰਨਾ, ਸਵੇਰੇ ਉੱਠ ਕੇ ਗੁਰੂ ਘਰ ਜਾ ਕੇ ਨਿਤਨੇਮ ਕਰਕੇ ਆਸਾ ਦੀ ਵਾਰ ਦਾ ਕੀਰਤਨ ਕਰਕੇ ਉਹ ਤੋਂ ਬਾਅਦ ਅਸੀਂ ਐਕਸਰਸਾਈਜ਼ ਕਰਨ ਲੱਗ ਜਾਂਦੇ ਸੀ।
ਜੀ। ਜੀ।
ਤਕਰੀਬਨ ਦੋ ਘੰਟੇ ਐਕਸਰਸਾਈਜ਼ ਕਰਾਉਂਦੇ ਸਾਰਿਆਂ ਨੂੰ।
ਹੂੰ।
ਠੀਕ ਉਹਨਾਂ ਉਹਨਾਂ ਨੇ ਇੱਕ ਪੋਲ ਗੱਡਿਆ ਹੁੰਦਾ ਸੀ।
ਹਾਂਜੀ।
ਮੇਰਾ ਉਸ ਟਾਈਮ ਸਤਾਹਠ ਕਿਲੋ ਵਜਨ ਸੀ।
ਹੂੰ।
ਜਿਹੜਾ ਸਾਡਾ ਚੱਕਰ ਹੌਲਦਾਰ ਬੈਰਕ ਦਾ ਹੌਲਦਾਰ ਸੀ, ਉਹਦੇ 'ਚ ਨੱਬੇ ਕਿਲੋ ਵਜਨ ਸੀ।
ਹਾਂਜੀ।
ਇੱਕ ਕੁਆਂਟਲ ਸਤਵੰਜਾ ਕਿਲੋ ਨੂੰ ਤਕਰੀਬਨ ਉਹਨਾਂ ਨੇ ਐ ਪੁੱਠੇ ਲਟਕਿਆ ਪਿੰਨੀਆਂ ਦੇ ਉੱਪਰ ਸਰੀਰ ਛੱਡ ਕੇ ਨਾ ਸਾਨੂੰ ਪੰਜ ਕਿਲੋ ਚੱਕ ਦਿੰਦੇ ਸੀ। ਤੇ ਘੱਟੋ ਘੱਟ ਉਸ ਟਾਈਮ ਨਾ ਜੀ ਇੱਕ ਜਦੋਂ ਐਕਸਰਸਾਈਜ਼ ਕਰ ਦਿੰਦੇ, ਪੇਟ ਆ ਰੀਚ ਲਾਉਂਦੇ, ਪੌਣਾ ਘੰਟਾ ਰੀਚ ਲਾਈ ਜਾਣੀ ਲਗਾਤਾਰ, ਤੁਸੀਂ ਬਾਂਹ ਨਹੀਂ ਕਰ ਸਕਦੇ ਇੱਦਾਂ ਪੌਣਾ ਘੰਟਾ ਲਗਾਤਾਰ ਆ ਪੇਟ ਚੱਕ ਕੇ ਨਾ ਸਰੀਰ ਚੱਕ ਕੇ।
ਵੀ ਫਿਟਨੈਸ ਅੱਜ ਵੀ ਪੂਰੀ ਹੈ?
ਫਿਟਨੈਸ ਪੂਰੀ ਸੀ ਉਹਨਾਂ ਦੀ ਫਿਟਨੈਸ, ਸਰੀਰ ਨੂੰ ਉਹਨਾਂ ਨੇ ਕਮਾਇਆ, ਕੋਈ ਗੱਲ ਨਹੀਂ।
ਹਾਂਜੀ।
ਇਸ ਘਰ ਨੂੰ ਜਿਹੜਾ ਹੁਣ ਆਹ ਘਰ ਹੈ, ਸੈਂਤੀ ਸਾਲ ਹੋ ਗਏ ਘਰੋਂ ਨਿਕਲਿਆ ਨੂੰ, ਇਹ ਖੁਦ ਉਹਨਾਂ ਨੇ ਤਿਆਰ ਕਰਵਾਇਆ ਸੀ ਉਸ ਟਾਈਮ ਜਦੋਂ ਉਹ ਨਿਕਲ ਗਏ। ਸੈਂਤੀ ਸਾਲ ਘਰ ਤੇ ਤਕਰੀਬਨ ਉਹਨਾਂ ਨੂੰ ਪਹਿਲਾਂ ਘਰੋਂ ਨਿਕਲੇ ਨੂੰ ਹੋ ਗਏ, ਕਿ ਅਠਾਸੀ ਦੇ ਚੱਲੇ ਹੋਏ ਆ, ਨੱਬੇ ਜੋ ਭਗੌੜੇ ਹੋ ਗਏ ਸੀ, ਰੂਪੋਸ਼ ਹੋਏ, ਨੱਬੇ ਜੋ ਪਚਾਨਵੇਂ ਫੜੇ ਜਾਂਦੇ ਆ, ਯਾਨੀ ਬਾਈ ਬਾਰਾਂ ਪਚਾਨਵੇਂ ਨੂੰ ਫੜੇ ਜਾਂਦੇ ਆ।
ਹਾਂਜੀ।
ਇਕੱਤੀ ਸਾਲ, ਤੀਹ ਇਕੱਤੀ ਸਾਲ ਉਹਨਾਂ ਨੂੰ ਜੇਲ੍ਹ 'ਚ ਗਿਆ ਨੂੰ ਹੋ ਗਏ, ਤੀਹ ਸਾਲ ਪੂਰੇ। ਤੇ ਮਾਤਾ ਅੱਜ ਤੀਹ ਸਾਲ, ਸੈਂਤੀ ਸਾਲ ਦੀ ਮਾਤਾ ਉਸ ਟਾਈਮ ਤੇ ਉਡੀਕਦੀ ਹੈ। ਤੇ ਆ ਮਾਤਾ ਖੁਦ ਖੁਦ ਘਰ ਦਾ ਸਾਰਾ ਕੰਮ ਕਰਦੀ ਹੈ। ਇਹ ਘਰ ਦੇ ਵਿੱਚ ਮੱਝਾਂ ਵੀ ਹੁੰਦੀਆਂ ਸੀ, ਸਭ ਕੁਝ ਖੇਤੀਬਾੜੀ ਚੱਲਦੀ ਸੀ।
ਹਾਂਜੀ।
ਵਧੀਆ ਪਰਿਵਾਰ ਸੀ ਇਹਨਾਂ ਦਾ। ਤਕਰੀਬਨ ਇਹਨਾਂ ਨੂੰ ਵੀਹ ਬਾਈ ਕਿੱਲੇ, ਚੌਵੀ ਕਿੱਲੇ ਜ਼ਮੀਨ ਦੇ ਵੀ ਸ਼ਾਇਦ ਦੋ ਭਰਾਵਾਂ ਨੂੰ।
ਜੀ।
ਇੱਥੇ ਆ ਜਿਹੜਾ ਯੋਟੀ ਹੈ, ਇੱਥੇ ਮਾਤਾ ਖੁਦ ਆਪਣੇ ਇਹ ਦੂਏ ਭਰਾ ਦੇ ਘਰ ਦਾ ਬੈਠ ਕੇ ਰੋਟੀ ਪਕਾਉਂਦੀ, ਸਾਨੂੰ ਅੱਜ ਉਹ ਯਾਦ ਆਉਂਦੇ ਉਸ ਡੀਕਦੀ ਡੀਕਦੀ। ਫਿਰ ਦੇਖੋ ਮਾਤਾ ਨੇ ਸਾਰੀਆਂ ਧਾਰਾਂ ਚੋਣੀਆਂ, ਘਰ ਦਾ ਕੰਮ ਕਰਨਾ। ਅੱਜ ਮਾਤਾ ਆਪਣੇ ਡੀਕਦੀ ਡੀਕਦੀ ਪੁੱਤ ਨੂੰ, ਛੋਟੇ ਪੁੱਤ ਨੂੰ ਡੀਕਦੀ ਡੀਕਦੀ ਮਾਤਾ ਦੇਖ ਲਓ ਇਸ ਟਾਈਮ ਕਿਹੜੀ ਅਵਸਥਾ ਦੇ ਵਿੱਚ ਪਈ ਹੈ।
ਮਾਤਾ ਜੀ ਕਦੋਂ ਤੱਕ ਰਹਿਣਗੇ ਉਰੇ? ਕੀ ਉਡੀਕ ਕਰਨਗੇ ਵੀ ਜਦ ਤੱਕ ਮੇਰਾ ਪੁੱਤ ਨਹੀਂ ਆਉਂਦਾ?
ਮਤਲਬ ਜਦੋਂ ਜਦੋਂ ਤੱਕ ਆਪਣੇ ਪੁੱਤ ਨੂੰ, ਬੇਟੇ ਨੂੰ ਉਡੀਕਦੇ ਆ, ਉਹ ਛੋਟਾ ਇਹਨਾਂ ਛੋਟੇ ਨਾਲ ਪਿਆਰ ਵੀ ਇਹਨਾਂ ਦਾ ਕਾਫੀ ਸੀ।
ਜਦੋਂ ਤੋਂ ਸ਼ੁਰੂ ਤੋਂ, ਜਦੋਂ ਇਹਨਾਂ ਦੀ ਇਹਨਾਂ ਨੂੰ ਫਾਂਸੀ ਹੋਈ ਦੋ ਹਜ਼ਾਰ ਸੱਤ 'ਚ, ਐਸ ਮੰਜੇ ਦੇ ਇੱਥੇ ਵਿਹੜੇ ਤੇ ਪਏ ਇੱਥੇ ਪਏ ਸੀ ਮੇਰੇ ਖਿਆਲ ਗਰਮੀ ਸ਼ਾਇਦ।
ਹਾਂਜੀ।
ਤੇ ਉਦਾਂ ਹੀ ਉਹਨਾਂ ਨੂੰ ਜਦ- ਜਦ ਤੋਂ ਮਨ ਚਲੀ ਗਈ ਸੀ ਕਾਫੀ ਲੈਂਦੇ ਲੈਂਦੀ ਹੌਲੀ ਹੌਲੀ ਸਰੀਰ ਡਾਊਨ ਹੁੰਦਾ ਹੁੰਦਾ ਹੁਣ ਕਿਹੜੀ ਅਵਸਥਾ 'ਚ ਚਲੇ ਗਈ ਮਾਤਾ।
ਹੁਣ ਗੱਲਬਾਤ ਕਰਦੇ ਮਾਤਾ ਜੀ ਕੋਈ ਕਿ?
ਨਹੀਂ, ਬੋਲਦੇ ਨਹੀਂ ਇਸ ਟਾਈਮ, ਮਾੜਾ ਮੋਟਾ ਬਸ ਇੱਕ ਦੋ ਜਿਹੜਾ ਛੋਟਾ ਛੋਟਾ ਕਹਿ ਕੇ ਯਾਦ ਕਰਦੇ ਆ ਬੇਟੇ ਨੂੰ ਵੀ ਯਾਦ ਕਰਦੇ ਆ ਉਹਨਾਂ ਨੂੰ ਵੀ ਉਹਨਾਂ ਨੂੰ ਉਡੀਕਦੇ ਵੀ ਮੇਰਾ ਬੇਟਾ ਆ ਜਾਵੇ ਛੋਟਾ। ਇਸ ਕਰਕੇ ਸੈਂਤੀ ਸਾਲ ਹੋ ਗਏ ਦੇ ਲੋੜੀ।
ਸੈਂਤੀ ਸਾਲ ਹੋ ਗਏ। ਖਾਂਦੇ ਪੀਂਦੇ ਕਿੱਦਾਂ ਮਾਤਾ ਜੀ ਫਿਰ, ਕਿ ਲਿਕੁਇਡ ਦਿੱਤਾ ਜਾ ਰਿਹਾ ਲਗਾਤਾਰ?
ਲਿਕੁਇਡ ਲਿਕੁਇਡ ਦਿੰਦਾ ਜਾਂਦਾ, ਲਿਕੁਇਡ ਜੋ ਵੀ ਲਿਕੁਇਡ ਦਿੱਤਾ ਜਾਂਦਾ, ਜੋ ਵੀ ਹੈ ਡਰੋਪ ਲੀਕ ਦੇ ਕੇ ਸਰਿੰਜ ਨਾਲ ਉਹਨੂੰ ਦਿੱਤਾ ਜਾਂਦਾ।
ਹੂੰ
ਹੁਣ ਦੇਖੋ ਉਹਦਾ- ਉਸ ਟਾਈਮ ਜਦੋਂ ਭਗੌੜੇ ਹੋਏ ਸੀ, ਉਹਨਾਂ ਦੇ ਫਾਦਰ ਵੀ ਚਲੇ ਗਏ ਜੀ ਇਸ ਘਰ ਤੋਂ।
ਹਾਂਜੀ।
ਫਾਦਰ ਸਾਹਿਬ ਵੀ ਸ਼ੇਰ ਸਿੰਘ ਸੀ, ਉਹ ਵੀ ਚੜ੍ਹਾਈ ਕਰਕੇ। ਮਾਤਾ ਦੇਖ ਲਓ, ਹੁਣ ਦੇਖ ਲਓ ਵਿਚਾਰੀ ਕਿਹੜੀ ਅਵਸਥਾ 'ਚ ਪਹੁੰਚ ਗਈ ਹੈ।
ਹੂੰ
ਠੀਕ ਹੈ ਜੀ, ਇਸ ਕਰਕੇ ਘਰ ਦੇ ਦੇਖ ਲਓ ਸੈਂਤੀ ਸਾਲ ਹੋਏ ਘਰ ਤੋਂ ਨਿਕਲਿਆ, ਕਿ ਸੈਂਤੀ ਦਿਨ ਸੈਂਤੀ ਘੰਟੇ ਬੰਦਾ ਜੀ ਸਕਦਾ।
ਹੂੰ
ਇਹ ਸੈਂਤੀ ਸਾਲ ਹੋ ਗਏ ਘਰ ਤੋਂ ਨਿਕਲਿਆ ਨੂੰ।
ਲੰਬਾ ਟਾਈਮ ਹੋ ਗਿਆ। ਜਦੋਂ ਤੁਸੀਂ ਕਹਿੰਦੇ ਵੀ ਜਗਤਾਰ ਸਿੰਘ ਹਵਾਰਾ ਨੇ ਇਹ ਘਰ ਤੇ ਆਪ ਖੁਦ ਤਿਆਰ ਕਰਾਇਆ ਸੀ?
ਉਹ ਤਿਆਰ ਕਰਵਾਇਆ ਸੀ, ਦੱਸਦੇ ਹੁੰਦੇ ਸਨ ਅੰਦਰ, ਕਹਿੰਦਾ ਮੈਂ ਜੋੜ ਵੀ ਜੋ ਕੰਮ ਕਰਵਾਇਆ। ਪਹਿਲਾਂ ਇਹਦਾ ਅਸਲੀ ਘਰ ਇਹਨਾਂ ਦਾ ਅੰਦਰ ਹੁੰਦਾ ਸੀ ਪਿੰਡ ਦੇ ਵਿੱਚ ਖੂਹ ਦੇ ਕੋਲੇ ਜੀ।
ਠੀਕ ਹੈ ਜੀ।
ਠੀਕ ਹੈ, ਫਿਰ ਬਾਅਦ ਆ ਕੇ ਇੱਥੇ ਵਾਦੀ ਚ ਆਹ ਪਿੱਛੇ ਇਹਨਾਂ ਦੀ ਵ- ਸਵਾਤ ਬਣੀ ਪੁਰਾਣੀ, ਉੱਥੇ ਖੁਦ ਐਕਸਰਸਾਈਜ਼ ਕਰਦੇ ਹੁੰਦੇ, ਰੇਹੜੀ ਤਕਰੀਬਨ ਭਰੀ ਹੋ ਚੱਕ ਦਿੰਦੇ ਰੇਹੜੀ।
ਹੂੰ ਹੂੰ
ਜਿਸ ਟਾਈਮ ਉਹ ਅਰੈਸਟ ਹੋਏ ਆ, ਪਿੰਕੀ ਨੇ ਅਰੈਸਟ ਕਰਿਆ ਬਾਈ ਬਾਰਾਂ ਪਚਾਨਵੇਂ ਨੂੰ ਜਲੰਧਰ ਦੇ ਵਿੱਚ। ਜਿਸ ਟਾਈਮ ਉਹਨੂੰ ਪਤਾ ਲੱਗਿਆ ਮੈਨੂੰ ਅਰੈਸਟ ਕਰ ਲਿਆ, ਉਹਨਾਂ ਨੇ ਸਾਈਨਡ ਖਾ ਲਈ ਸੀ।
ਹੂੰ
ਉਹ ਸਾਈਨਡ ਨੇ ਕੰਮ ਭਿੱਜੀ ਹੋਈ ਕਰਕੇ ਕੰਮ ਨਹੀਂ ਕੀਤਾ ਸੀ ਤੇ ਉਹ ਪਰਮਜੀਤ ਭਿਓਰੇ ਤੋਂ ਸਾਈਨਡ ਨੂੰ ਪਾਣੀ ਲੱਗ ਗਿਆ ਸੀ।
ਹੂੰ
ਪਾਣੀ ਲੱਗਣ ਕਰਕੇ ਉਹ ਜਦੋਂ ਉਹ ਚੱਕੀ, ਉਹਨਾਂ ਨੇ ਸੋਚਿਆ ਮੈਂ ਹੁਣ ਵੀ ਮੈਂ ਤਾਂ ਇਸ ਦੁਨੀਆ ਤੋਂ ਚਲੇ ਜਾਣਾ, ਵੀ ਵੀ ਸ਼ਹੀਦੀ ਪਾ ਲੈਣੀ ਹੈ। ਉਹਨਾਂ ਨੇ ਅਖੀਰ ਤੋਂ ਜਾਂ ਪਿੰਕੀ ਨੇ ਚੱਕਿਆ ਉਹਨਾਂ ਨੂੰ, ਉਹਨਾਂ ਨੇ ਜੋਸ਼ ਚ ਆ ਕੇ ਜ- ਜਿਪਸੀ ਭਰੀ ਹੋਈ ਪੁਲਿਸ ਵਾਲਿਆਂ ਦੀ ਇੱਕ ਤਿੰਨ ਚਾਰ ਜਣੇ ਪਿੱਛੇ ਬੈਠੇ ਸੀ, ਉਹ ਉਧਰ ਕੇ ਭੱਜ ਕੇ ਜਾ ਕੇ ਜਿਪਸੀ ਉਹ ਚੱਕਦੀ ਮੂਹਰੇ ਤੋਂ। ਜਿਹੜਾ ਅੱਜ ਪਿੰਕੀ ਬੋਲਦਾ ਸੀ ਨਾ, ਫਿਰ ਪੱਟ ਤੇ ਪਵਨ ਨੇ ਗੋਲੀ ਮਾਰੀ ਸੀ ਐਸਆਈ ਨੇ, ਤਾਂ ਇਹਨੂੰ ਕਾਬੂ ਕੀਤਾ ਸੀ।
ਹਾਂਜੀ।
ਇੰਨੀ ਜਿਹੜੇ ਸਰੀਰ ਦੇ ਵਿੱਚ ਜੁਰਤ ਇੰਨੀ ਉਸ ਟਾਈਮ ਸੀ, ਜਦੋਂ ਚੌਵੀ ਸਾਲ ਦੀ ਏਸੀ ਕੀ ਹੁੰਦੀ, ਪੂਰੀ ਜੰਗ ਏਜ ਜਦੋਂ ਅਰੈਸਟ ਹੋਇਆ, ਉਹਨੇ ਜਿਪਸੀ ਮੂਹਰੇ ਤੋਂ ਜਲੰਧਰ ਦੇ ਵਿੱਚ ਉਸ ਟਾਈਮ ਚੱਕਦੀ ਸੀ।
ਹੂੰ
ਤੇ ਉਹ ਪੱਟ 'ਚ ਗੋਲੀ ਤਾਂ ਮਾਰੀ ਸੀ ਉਹਨਾਂ ਨੇ ਉਸ ਟਾਈਮ, ਇਹਨਾਂ ਕਾਬੂ ਕਰ ਲਈ। ਕਾਬੂ ਨਹੀਂ ਸੀ ਆਉਂਦਾ ਜਥੇਦਾਰ। ਜਥੇਦਾਰ ਜੇ ਕਿਸੇ ਦਾ ਹੱਥ ਘੁੱਟ ਦੇਵੇ ਤੁਸੀਂ, ਤਿੰਨ ਦਿਨ ਉਹਦੇ ਹੱਥ ਅਹ, ਸੋਜਾ ਨਹੀਂ ਉਤਰੂਗਾ।
ਹਾਂਜੀ।
ਇੰਨਾ ਜਾਣੀ ਹੱਥ ਨੂੰ ਮਲ ਦਿੰਦੇ ਸੀ।
ਤੇ ਬਾਹਰ ਤੋਂ ਕੋਈ ਹੋਰ ਵੀ ਮਤਲਬ ਕਿ ਪਰਿਵਾਰਕ ਮੈਂਬਰ ਆਏ ਨੇ ਮਾਤਾ ਜੀ ਦੇ ਨਾਲ, ਕਿ ਇੱਥੋਂ ਹੀ ਹੁਣ ਲੋਕਲ ਸੰਗਤਾਂ ਧਿਆਨ ਰੱਖ ਰਹੀ ਮਾਤਾ ਜੀ ਦਾ?
ਨਹੀਂ, ਹੁਣ ਤਾਂ ਪਹਿਲਾਂ ਭਰਾ ਆਇਆ ਸੀ, ਭਰਾ ਛੱਡ ਕੇ ਵਾਪਸ ਚਲੇ ਗਿਆ ਸੀ, ਮੁੜ ਗਿਆ ਸੀ, ਉਹਨੇ ਜਾਣਾ ਸੀ ਘਰੇ ਕਿ ਉਹਨਾਂ ਦੇ ਉੱਥੇ ਬੇਟਾ ਬੇਟੀ ਹੈ ਨਾ ਉਹਨਾਂ ਦੇ ਕੋਲ ਘਰਦਿਆਂ ਦੇ, ਹੁਣ ਛੋੜ ਦਿੰਦੀ।
ਹਾਂਜੀ।
ਤੇ ਇਸ ਕਰਕੇ ਉਹਨਾਂ ਨੇ ਘਰ ਦੇ ਕਰਕੇ ਫਿਰ ਇੱਥੇ ਬਲਬੀਰ ਸਿੰਘ ਸਾਰ ਜਾਂ ਕੋਈ ਹੋਰ ਵੀ ਜਿੰਨੇ ਸਿੰਘ ਆਉਂਦੇ ਆ, ਸਭ ਮਿਲ ਕੇ ਜਾਂਦੇ ਸੰਗਤਾਂ। ਤੇ ਸਾਡੇ ਇਲਾਕੇ ਦੇ ਵਿੱਚ ਇਹਨਾਂ ਨੇ ਇੱਕ ਬਹੁਤ ਕੋਈ ਇਲਾਕਾ ਕਾਫੀ ਇਹਨਾਂ ਨੂੰ ਚਾਹੁੰਦਾ। ਹੁਣ ਮੈਂ ਤਕਰੀਬਨ ਸੱਠ ਪੈਂਹਠ ਪਿੰਡਾਂ ਤੋਂ ਮਤੇ ਪਾ ਕੇ ਦਿੱਤੇ ਆ ਪੰਚਾਇਤਾਂ ਤੋਂ, ਜਿਹੜੇ ਮੇਰੇ ਕੋਲ ਖੁਦ ਪਏ ਆ।
ਹਾਂਜੀ। ਹੂੰ
ਪੈਂਹਠ ਪਿੰਡਾਂ ਦੀ ਪੰਚਾਇਤਾਂ ਨੇ ਕਿਸੇ ਨੇ ਨਹੀਂ ਕਿਹਾ, ਸਭ ਨੇ ਵੱਧ ਤੋਂ ਚੜ੍ਹ ਕੇ ਹਿੱਸਾ ਦੇ ਕੇ, ਕਿਸੇ ਨੇ ਪੰਜਾਹ, ਕਿਸੇ ਨੇ ਸੱਠ ਸੱਠ ਬੰਦਿਆਂ ਦੇ ਸਾਈਨ ਹੋਏ ਹੋਏ ਮੇਰੇ ਕੋਲ ਘਰੇ ਪਏ ਆ ਸਾਰੇ, ਜਿਹੜੇ ਮੈਂ ਪੀਡੀਐਫ ਕਰਕੇ ਵਕੀਲ ਸਾਨੂੰ ਭੇਜੇ ਆ। ਪਰ ਸਾਡੇ ਸੰਬੰਧਿਤ ਥਾਣਾ ਪੈਂਦਾ ਖਮਾਣੋ, ਇੱਥੋਂ ਦਾ ਐਸਐਚਓ ਆ ਕੇ ਇਹਨੂੰ ਘਰ ਨੂੰ, ਜਾਂ ਮਾਤਾ ਆਈ ਨਹੀਂ ਸੀ, ਲਾਗ ਦੇ ਘਰ ਤੋਂ ਕੋਟ- ਉੱਪਰ ਤੋਂ ਫੋਟੋ ਖਿੱਚ ਕੇ ਫੋਟੋ ਭੇਜਤੀ ਪ੍ਰਸ਼ਾਸਨ ਨੇ, ਜੋ ਕਿ ਰਿਪੋਰਟ ਨੈਗੇਟਿਵ ਕਰਕੇ ਭੇਜਤੀ, ਜਦੋਂ ਕਿ ਮਾਤ ਕੋਈ ਇਲਾਕੇ ਦਾ ਉਹ ਨਹੀਂ, ਵਧੀਆ ਉਹ ਰਹਿਣੇ ਵਾਲੇ ਆ। ਸੱਠ ਪੈਂਹਠ ਪਿੰਡਾਂ ਨੇ ਲਿਖ ਕੇ ਦਿੱਤਾ ਹੈ।
ਠੀਕ ਹੈ, ਇਸ ਕਰਕੇ ਜਿਹੜੇ ਅੱਜ ਕਹਿੰਦੇ ਸੀ, ਜਿਕਣਾ ਭਾਈ ਸਾਹਿਬ ਨੇ ਗੱਲ ਕੀਤੀ ਹੈ ਵੀ ਅੰਦਰ ਰਹਿ ਕੇ ਆਏ ਆ, ਕੋਈ ਐਮਪੀ ਬਣਿਆ, ਇਹ ਸਭ ਦੋ ਹਜ਼ਾਰ ਦੋ ਚ ਖੇਲ ਉੱਥੇ ਜਾ ਕੇ ਆਏ ਆ। ਮੈਨੂੰ ਮੰਨਦਾ ਵੀ ਜਿਹੜੇ ਮਲਵਿੰਦਰ ਸਿੰਘ ਕੰਗ ਆ, ਜਿਹੜਾ ਅਨੰਦਪੁਰ ਸਾਹਿਬ ਤੋਂ ਆ, ਇਹ ਅਖਬਾਰੀ ਬਾਹਰ ਬਾਹਰ ਬਿਆਨ ਦੇਣ ਜਾਣਦੇ, ਅੰਦਰ ਬੋਲਦੇ ਨਹੀਂ ਕੱਢ ਕੇ।
ਹਾਂਜੀ।
ਜਿੱਕਣਾ ਹੁਣ ਤਾਮਿਲਨਾਡੂ ਵਾਲੀ ਸਰਕਾਰ ਨੇ ਪੀਐਮ ਦੇ ਬਾਰੇ, ਰਾਜੀਵ ਗਾਂਧੀ ਬਾਰੇ ਮਤਾ ਪਾ ਕੇ ਉਹਨਾਂ ਨੇ ਰਿਹਾ ਕਰਾਇਆ ਆਪਣੇ ਤਾਮਿਲਨਾਡੂ ਵਾਲੇ। ਅਸੀਂ ਸੀਐਮ ਦੇ ਇਹਨਾਂ ਨੂੰ ਕਿਉਂ ਨਹੀਂ ਰਿਹਾ ਕਰਾ ਸਕਦੇ? ਸਾਡੇ ਬਾਨਵੇਂ ਗੂੰਗੇ ਬੋਲਦੇ ਨਹੀਂ, ਇਹ ਉੱਥੇ ਮਤਾ ਪਵਾ ਦੇਣ ਜੇ ਇਹਨੇ ਕੋ ਹੋਣੇ ਆ।
ਹੂੰ
ਬਸ ਜਿਹੜਾ ਮਲਵਿੰਦਰ ਕੰਗ ਹੈ, ਇੱਕ ਸਿਆਸੀ ਲਾਹਾ ਲੈਣ ਲਈ ਬੋਲਦੇ ਆ ਉਹਨਾਂ ਕੋਲ।
ਹੂੰ
ਕਿਉਂ ਕਿਉਂ ਨਹੀਂ ਸਰਕਾਰ ਭਗਵੰਤ ਮਾਨ ਦੇ ਕਹਿੰਦੇ ਵੀ ਇਹ ਗੱਲ ਵੀ ਹਾਂ ਅਸੀਂ ਬੋਲਣਾ ਚਾਹੀਦਾ, ਇਹਨੂੰ ਪਾਰਲੀਮੈਂਟ ਬੋਲਣਾ ਚਾਹੀਦਾ ਵੀ ਸਾਡਾ ਹੱਕ ਬਣਦਾ, ਜਦੋਂ ਕਿ ਸਜ਼ਾ ਜਿੰਨੇ ਟ੍ਰਿਪਲ ਕੱਟ ਚੁੱਕੇ ਆ, ਜਿੰਨੀ ਸਜ਼ਾ ਬਣਦੀ ਹੈ।
ਹੂੰ
ਇਹਦਾ ਸਾਡੇ ਲਈ ਕਾਨੂੰਨ ਹੋਰ ਹੈ, ਇਹਨਾਂ ਲਈ ਘੱਟ ਗਿਣਤੀ ਲਈ ਹੋਰ ਹੈ, ਇਹਨਾਂ ਲਈ ਹੋਰ ਹੈ।
ਹੂੰ ਨਹੀਂ, ਅਕਸਰ ਜਿਹੜੇ ਲੀਡਰ ਹੁੰਦੇ ਨੇ ਧਾਰਮਿਕ ਸਟੇਜਾਂ ਉੱਪਰ ਵੀ ਵਿਚਰਦੇ ਨੇ, ਗੱਲਬਾਤ ਕਰਦੇ ਨੇ, ਪਰ ਲੱਗਦਾ ਵੀ ਗੱਲਬਾਤ ਉਹ ਕਰਨੀ ਚਾਹੀਦੀ, ਕੌਮੀ ਇਨਸਾਫ ਮੋਰਚੇ ਨਾਲ ਮਿਲ ਕੇ ਕੋਈ ਗੱਲਬਾਤ ਹੋਣੀ ਚਾਹੀਦੀ।
ਗੱਲ ਕਰਨੀ ਚਾਹੀਦੀ, ਹੋਣੀ ਚਾਹੀਦੀ, ਬਿਲਕੁਲ ਗੱਲ ਕਰਨੀ ਚਾਹੀਦੀ ਹੈ ਇਹਦੇ ਵਿੱਚ।
ਹੂੰ
ਤਾਂ ਕਰਕੇ ਇਹਨਾਂ ਦੇ ਬੰਦੀ ਸਿੰਘਾਂ ਦੇ ਲਈ ਰਿਹਾ ਹੁਣ ਸਾਰੇ ਮੁੱਦੇ ਆ ਇਹ ਕਿਸ, ਚਾਹੇ ਤੁਸੀਂ ਕਿਸਾਨੀ ਸੰਘਰਸ਼ ਲੜੇ ਆ, ਇਹ ਉਸੇ ਲਈ ਚੱਲੇ ਆ ਸਾਰਾ ਕੁਛ, ਪਾਣੀਆਂ ਦੇ ਮੁੱਦਿਆਂ ਲਈ।
ਹਾਂਜੀ।
ਤੁਸੀਂ ਕਿਸਾਨੀ ਬਾਰੇ ਲੜਾਈ ਤਾਂ ਉਹੀ ਸੀ, ਚਾਹੇ ਬਲਵਿੰਦਰ ਜਟਾਣੇ ਸੈਂਤੀ ਸਾਲ ਪਹਿਲਾਂ ਝਗੜੀ ਇਹਨਾਂ ਨੇ ਸਾਰਿਆਂ ਨੇ, ਜੇ ਨਹਿਰ ਰੋਕੀ ਉਸ ਟਾਈਮ, ਲੜਾਈ ਤਾਂ ਉਹੀ ਚੱਲੀ ਆਉਂਦੀ।
ਹੂੰ ਹੂੰ
ਅੱਜ ਤੁਸੀਂ ਹੁਣ ਵੀ ਮੰਗ ਅਸੀਂ ਵੀ ਕਰ ਰਹੇ ਹਾਂ, ਪਰ ਉਹ ਲੜਾਈ ਤਾਂ ਜਿੱਥੇ ਕੌਮ ਲਈ ਕੁਰਬਾਨੀ ਇਹ ਲੋਕ ਕਰਕੇ ਅਸੀਂ ਇਹਨਾਂ ਕੋਈ ਵੱਟ ਸਾਂਝੀ ਹੈ ਨਹੀਂ, ਕੋਈ ਆਪਣਾ ਕੋਈ ਹੋਰ ਨਹੀਂ ਸੀ ਇਹਨਾਂ ਦਾ ਕੋਈ ਮਨੋਰਥ।
ਹੂੰ ਹੂੰ ਹੂੰ
ਠੀਕ, ਇਸ ਕਰਕੇ ਇਹ ਸਾਡੇ ਉਹ ਹੱਕਾਂ ਲਈ ਅੱਜ ਤੁਹਾਡੇ ਤੇ ਗਲ ਕਾਹਦੇ ਕੁੱਟਿਆ ਜਾ ਰਿਹਾ? ਇਸ ਕਰਕੇ ਕੁੱਟਿਆ ਸਾਨੂੰ, ਜਮ- ਸਾਰੇ ਪਾਸੇ ਨੂੰ ਮਾਰਿਆ ਪਈ ਹੈ।
ਹੂੰ
ਦੇਖੋ, ਜਮਾ ਬੇਰੁਜ਼ਗਾਰੀ ਆਈ, ਬੇਰੁਜ਼ਗਾਰੀ ਕਰਨਾ ਅਸੀਂ ਬੱਚੇ ਬਾਹਰ ਕੱਢੇ।
ਹਾਂਜੀ।
ਕਾਹਦੇ ਕੱਢੇ? ਇਸ ਕਰਕੇ ਤਾਂ ਜੋ ਇੱਥੇ ਨੌਕਰੀ ਨਹੀਂ ਮਿਲਦੀ ਬੱਚੇ ਪੜ੍ਹ ਕੇ, ਤੇ ਇਸ ਕਰਕੇ ਅਸੀਂ ਬੱਚੇ ਤੰਗ ਹੋ ਗਏ ਤਾਂ ਹੀ ਬਾਹਰ ਕੱਢੇ ਆ।
ਹੂੰ ਹੂੰ
ਤੇ ਇਹ ਸਾਡਾ ਹੌਲੀ ਹੌਲੀ ਗਲਾ ਘੁੱਟਦਾ ਘੁੱਟਦਾ ਜਾ ਰਿਹਾ। ਠੀਕ ਹੈ ਗੱਲ, ਐਦਾਂ ਕਿਸਾਨੀ ਖਤਮ ਕੀਤੀ ਜਾਂਦੀ ਹੈ, ਐਦਾਂ ਸਾਡੀ ਟਰਾਂਸਪੋਰਟ ਖਤਮ ਕਰਤੀ ਇਹਨਾਂ ਨੇ ਕਿ ਸਾਡੇ ਕੋਲ ਕਿੱਥਾ ਕਿਹੜਾ ਰਹਿ ਗਿਆ ਪੰਜਾਬ ਕੋਲ?
ਹੂੰ ਜੀ।
ਦੱਸੋ ਕੀ ਰਹਿ ਗਿਆ ਪੰਜਾਬ ਦਾ?
ਹੂੰ
ਭਈਆ ਇੱਥੇ ਪੰਜਾਬ 'ਚ ਵੜ ਗਿਆ ਸਾਰਾ ਲਿਆ ਕੇ, ਠੀਕ ਹੈ, ਪ੍ਰਵਾਸੀ ਆ ਕੇ ਵੜ ਗਏ।
ਹੂੰ ਹੂੰ
ਜਦੋਂ ਇਸ ਕਰਕੇ ਸਾਡਾ ਸਾਰਾ ਹੀ ਜੋ ਇਹਨਾਂ ਨੇ ਲੜਾਈ ਅੱਜ ਤੋਂ ਮੈਂ ਕਹਿੰਦਾ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਅੱਠ ਲੱਖ ਇਕੱਠ ਨੇ ਚੁਣਿਆ, ਅੱਠ ਲੱਖ ਦੇ ਇਕੱਠ ਨੇ, ਜਦੋਂ ਕਿ ਇੱਕ ਐਮ ਐਲ ਏ ਦੇ ਕੋਲ ਆਪਣੀ ਦੋ ਹਜ਼ਾਰ ਚਾਰ ਹਜ਼ਾਰ ਆਪਣੀ ਵੋਟ ਨਹੀਂ ਹੁੰਦੀ, ਬਾਕੀ ਪਾਰਟੀ ਦੀ ਮਿਲ ਮੁਲ ਕੇ ਬਾਕੀ ਵੋਟ ਮਿਲਦੀ, ਦੋ ਹਜ਼ਾਰ ਪਾਰਟੀ ਦੀ ਵੋਟ ਹੁੰਦੀ ਹੈ ਮਸੀਂ।
ਹਾਂਜੀ। ਹੂੰ
ਇਹਦੇ ਕੋਲ ਅੱਠ ਲੱਖ ਇਕੱਠ ਨੇ ਚੁਣਿਆ ਹੋਵੇ, ਅੱਜ ਜਥੇਦਾਰ ਸਲਾਖਾਂ ਦੇ ਪਿੱਛੇ ਵੀ ਅੰਦਰ ਹੋਵੇ, ਕਿੱਡੀ ਸਾਡੀ ਕੌਮ ਦੀ ਤਰਸ ਗਈ ਹੈ।
ਹੂੰ
ਤਾਂ ਕਿ ਸਾਨੂੰ ਉਹਨੂੰ ਕੱਟ ਇਕੱਠੇ ਹੋ ਕੇ ਸਾਰਿਆਂ ਨੂੰ ਇਹ ਰਿਹਾ ਕਰਾਉਣਾ ਚਾਹੀਦਾ। ਸਰਕਾਰ ਦੀ ਬਣਦੀ ਹੈ, ਬਿਲਕੁਲ ਬਣਦਾ ਹੱਕ ਹੈ, ਅਸੀਂ ਕੋਈ ਭੀਖ ਨਹੀਂ ਮੰਗਦੇ, ਹੱਕ ਬਣਦਾ ਇਹ, ਹਾਲਾਂਕਿ ਵੱਧ ਸਜ਼ਾ ਕੱਟ ਚੁੱਕੇ ਹਾਂ।
ਹੂੰ ਕਾਨੂੰਨ ਕਹਿੰਦਾ ਵੀ ਛੱਡਣਾ ਚਾਹੀਦਾ।
ਕਾਨੂੰਨ ਕਹਿੰਦੇ ਛੱਡਣਾ ਚਾਹੀਦਾ, ਬਿਲਕੁਲ ਸਹੀ ਹੈ, ਕਾਨੂੰਨ ਦੇ ਵਿੱਚ ਹੈ ਨਹੀਂ ਇਹ। ਤੇ ਸ਼ਹਿਰਾਂ ਸਰਕਾਰਾਂ ਕਾਹਦੇ ਤੱਕ ਕਰਦੀਆਂ? ਆਪਣੀ ਕੁਰਸੀ ਕਰਕੇ। ਸਿਰਫ ਮਸਲਾ ਕੁਰਸੀ ਦਾ, ਚਾਹੇ ਕਾਂਗਰਸ ਆਈ, ਚਾਹੇ ਬਾਦਲ ਆਇਆ, ਚਾਹੇ ਭਗਵੰਤ ਮਾਨ ਆ ਗਿਆ। ਪਹਿਲਾਂ ਭਗਵੰਤ ਮਾਨ ਉਸ ਟਾਈਮ ਜਦੋਂ ਰੇਸ਼ਮ ਸਿੰਘ ਨੇ ਦੱਸਿਆ ਵੀ ਉਹ ਪਹਿਲਾਂ ਉੱਥੇ ਆਪਣੇ ਗੁਰਬਖਸ਼ ਸਿੰਘ ਦੇ ਜਿਹੜਾ ਸੰਘਰਸ਼ ਚੱਲਿਆ ਮੋਹਾਲੀ, ਉੱਥੇ ਖੁਦ ਬੈਠ ਕੇ ਕਹਿੰਦਾ ਰਿਹਾ।
ਹੂੰ
ਅੱਜ ਉਹਦੀ ਅੱਜ ਉਹਦਾ ਪੈਨ ਕਿੱਥੇ ਗਿਆ? ਹਰਾ ਪੈਨ ਜਿਹੜਾ ਕਹਿੰਦਾ ਸੀ ਮੈਂ ਚਲਾਉਂਗਾ, ਅੱਜ ਉਹ ਕੁਰਸੀ ਦੇ ਸੱਤਾ ਜਾ ਕੇ ਇਹ ਸਿਰਫ ਇਹ ਸੈਂਟਰ ਨਾਲ ਉੱਤੋਂ ਉੱਤੋਂ ਉਹਨਾਂ ਸਾਰੇ ਉਹਨਾਂ ਦੇ ਗੁਲਾਮ ਹੋ ਕੇ ਬੈਠ ਜਾਂਦੇ ਆ, ਗੂੰਗੇ ਬਣ ਜਾਂਦੇ ਆ, ਇਹਨਾਂ ਦਾ ਬੋਲ ਨਹੀਂ ਹੁੰਦਾ, ਇਹਨਾਂ ਦੀ ਲਗਾਮ ਖਿੱਚੀ ਜਾਂਦੀ ਇਹਨਾਂ ਦੀ।
ਹੂੰ ਹਾਂਜੀ। ਹੂੰ
ਠੀਕ ਹੈ, ਇਸ ਕਰਕੇ ਪੰਜਾਬ ਦੇ ਵਿੱਚ ਰੇਤ ਮਾਫੀਆ ਜਾਂ ਹੋਰ ਡਰੱਗਸ ਮਾਫੀਆ ਸਾਰੇ ਖਤਮ ਹੋ ਗਏ ਜਦੋਂ ਜਥੇਦਾਰ ਜਗਤਾਰ ਸਿੰਘ ਹਵਾਰਾ ਸ਼ਾਹ ਕਰਦੇ। ਜਿੰਨਾ ਮਰਜ਼ੀ ਜਿੰਨਾ ਪੈਸਾ ਸਰਕਾਰ ਕਹਿੰਦੀ ਹੈ ਵੀ ਜਾਗੋ ਨਸ਼ਿਆਂ ਦੇ ਵਿਰੁੱਧ ਚੱਲੋ ਜੀ, ਐਂ ਕਰ ਇੰਨਾ ਪੈਸਾ ਖਰਚ ਕਰ, ਸਾਨੂੰ ਕੋਈ ਲੋੜ ਨਹੀਂ।
ਭਾਈ ਸਰਕਾਰ ਦੀ ਸ਼ਹਿ ਤੇ ਬਿਨਾਂ ਕੁਝ ਨਹੀਂ ਹੁੰਦਾ। ਨਸ਼ੇ ਵੀ ਜੇ ਵਿਕ ਰਹੇ ਸਰਕਾਰ ਦੀ ਸ਼ਹਿ ਨਾਲੇ ਵਿਕ ਰਹੇ, ਪਤਾ ਸਭ ਨੂੰ ਆ, ਪ੍ਰਸ਼ਾਸਨ ਨੂੰ ਵੀ ਪਤਾ ਬਾਈ ਜੀ। ਅਸੀਂ ਜਿਹੜਾ ਪ੍ਰਸ਼ਾਸਨ ਅੰਨਾ ਹੋਇਆ ਵਾ, ਗੁੰਗਾ ਹੋਇਆ ਵਾ, ਸਾਨੂੰ ਮਿਲ ਲਵੇ, ਅਸੀਂ ਦੱਸ ਦਿੰਦੇ। ਸਗਲ ਦੇਖੋ ਖਰੜ, ਹਾਂ ਖਰੜ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਵਿਕ ਰਿਹਾ, ਖਰੜ ਤੋਂ ਸਪਲਾਈ ਆਲੇ ਦੁਆਲੇ ਬਹੁਤ ਹੋ ਰਿਹਾ, ਸਾਨੂੰ ਪਤਾ ਯਾਰ।
ਸਰਕਾਰ ਨੇ ਲਹਿਰ ਵੀ ਚਲਾਈ ਹੋਈ ਨਸ਼- ਯੁੱਧ ਨਸ਼ਾ ਵਿਰੁੱਧ। ਹੂੰ
ਅਸੀਂ ਖੁਦ ਛਾਪੇ ਮਾਰਦੇ ਹਾਂ, ਸਰਕਾਰ ਨੂੰ ਨਹੀਂ ਦਿਖਦਾ। ਜੇ ਅਸੀਂ ਪ੍ਰਸ਼ਾਸਨ ਨਾਲ ਗੱਲ ਕਰਦੇ ਉਹਨਾਂ ਕੋਲ ਮੁਲਾਜ਼ਮ ਹੀ ਨਹੀਂ ਹੈ, ਉਹ ਕਹਿੰਦੇ ਸਾਡੇ ਕੋਲ ਮੁਲਾਜ਼ਮ ਨਹੀਂ ਆ। ਸਿੰਘਾਂ ਦੀ ਪੈਰਵਾਈਆਂ ਕਰ ਰਹੇ ਨੇ ਤੁਹਾਡੇ, ਫਿਰ ਜੀ ਇਹਨਾਂ ਨੂੰ ਵਿਰੁੱਧ ਹੋਣ ਵਾਸਤੇ ਤੁਹਾਡੇ ਕੋਲ ਮੁਲਾਜ਼ਮ ਹੈਗੇ ਆ। ਸੋ ਗੱਲ ਇਹ ਹੈ ਬਾਈ ਜੀ, ਜਦੋਂ ਮਤਲਬ ਜ਼ੁਲਮ ਵੱਧ ਜਾਂਦਾ ਨਾ, ਜੇ ਚਿੱਟੇ ਅੰਗਰੇਜ਼ ਕੱਢੇ ਸਾਨੂੰ ਉਸ ਟਾਈਮ ਲੜਾਈ ਕਰਤਾਰ ਸਿੰਘ ਸਰਾਭੇ ਨੇ, ਭਗਤ ਸਿੰਘ ਨੇ, ਉਸ ਟਾਈਮ ਦੇ ਕ੍ਰਾਂਤੀਕਾਰੀਆਂ ਨੇ ਲੜਾਈ ਲੜੀ ਹੈ, ਉਹ ਵੀ ਉਹਨਾਂ ਨੇ ਫਿਰ ਹਥਿਆਰ ਚੱਕ ਕੇ ਹੀ ਲੜਾਈ ਲੜੀ ਹੈ ਨਾ ਚਿੱਟੇ ਅੰਗਰੇਜ਼ਾਂ ਨੂੰ ਕੱਢਣ ਵਾਸਤੇ।
ਹਾਂਜੀ
ਜੇ ਹੁਣ ਕਾਲੇ ਅੰਗਰੇਜ਼ ਆ, ਇਹਨਾਂ ਨੂੰ ਕੱਢਣ ਵਾਸਤੇ ਜੇ ਹੁਣ ਜਿੱਕਣਾ ਹੋ ਰਿਹਾ ਸਾਡੇ ਨਾਲ, ਹੜ੍ਹਾਂ ਨਾਲ ਪੰਜਾਬ ਦੀ ਕਿਸਾਨੀ ਨੂੰ ਮਾਰਿਆ ਜਾ ਰਿਹਾ, ਬੇਰੁਜ਼ਗਾਰੀ ਨਾਲ, ਨਸ਼ੇ ਨਾਲ ਮਾਰਿਆ ਜਾ ਰਿਹਾ, ਫਿਰ ਉਹ ਨੌਜਵਾਨ ਕੀ ਕੀ ਕਰੂਗਾ?
ਜੀ
ਤੁਸੀਂ ਆਪ ਸੋਚ ਸਕਦੇ ਆ ਕਿਧਰ ਜੇਕਣਾ ਲੀਡਰ ਕੁੱਤੇ ਲੀਡਰ ਸਮਝਦੇ ਹੀ ਨਹੀਂ ਹੈਗੇ ਕੋਈ ਗੱਲ ਆਮ ਲੋਕਾਂ ਦੀ।
ਹਾਂਜੀ
ਜੇ ਇਸ ਤਰ੍ਹਾਂ ਦੇ ਮਤਲਬ ਲੀਡਰ ਨਲਾਇਕ ਹੋਣਗੇ ਤਾਂ ਫਿਰ ਜਵਾਨੀ ਦਾ ਕੁਝ ਨਾ ਕੁਝ ਕਰੂਗੀ, ਲੋਕ ਤਾਂ ਕੁਝ ਨਾ ਕੁਝ ਕਰੂਗੇ ਨਾ। ਸੋ ਜੇ ਸਮਾਂ ਏ ਨਹੀਂ, ਤੁਸੀਂ ਇਹ ਦੇਖਿਓ ਇਹਨਾਂ ਦੇ ਇੰਨੇ ਮਤਲਬ ਹਾਲਾਤ ਬਣ ਗਏ ਭੈੜੇ ਨਾ ਇਹਨਾਂ ਦੇ ਐਮ ਐਲ ਏ ਐਮਪੀਆਂ ਦੇ, ਜਿਹੜੀ ਆ ਨਵੀਂ ਸਰਕਾਰ ਬਣੀ ਵੀ ਝਾੜੂ ਵਾਲਿਆਂ ਨੂੰ ਸਾਡੀ ਬੇਨਤੀ ਹੈ ਵੀ ਦੇਖੋ ਕਾਨੂੰਨ ਨੂੰ ਮੰਨੋ ਤੁਸੀਂ ਕਾਨੂੰਨ, ਲੇਕਿਨ ਲੋਕਾਂ ਵਾਸਤੇ ਅੱਜ ਕੱਲ੍ਹ ਇਹਨਾਂ ਵਾਸਤੇ ਆਮ ਗਰੀਬ ਵਾਸਤੇ ਜਿਹੜੇ ਹੱਕਾਂ ਵਾਸਤੇ ਲੜਦੇ ਉਹਨਾਂ ਵਾਸਤੇ ਕਾਨੂੰਨ ਹੈ, ਸਰਕਾਰ ਵਾਸਤੇ ਕਾਨੂੰਨ ਨਾਮ ਦੀ ਚੀਜ਼ ਨਹੀਂ। ਸੋ ਸਾਡੀ ਇਹੀ ਬੇਨਤੀ, ਕਾਨੂੰਨ ਨੂੰ ਮੰਨਿਆ ਜਾਵੇ। ਤਾਮਿਲਨਾਡੂ ਦੀ ਗੌਰਮੈਂਟ ਨੇ ਕਾਨੂੰਨ ਦਾ ਪਾਲਣ ਕਰਦੇ ਹੋਏ ਉੱਧਰ ਰਾਜੀਵ ਗਾਂਧੀ ਦੇ ਜਿਹੜੇ ਕਾਤਲ ਸਨ ਉਹ ਜਿਹੜੇ ਬਾਇੱਜ਼ਤ ਬਰੀ ਕਰਾਏ। ਸੋ ਸੀਐਮ ਕੇਸ ਦੇ ਵਿੱਚ ਜਿੰਨੇ ਵੀ ਇਹ ਆਪਣੇ ਹੈ ਭਰਾ ਅੰਦਰ ਹੈ, ਦੇਖੋ ਬੜੀ ਗੱਲ ਨਹੀਂ, ਸੀਐਮ ਨੇ ਕਿੰਨੇ ਨਿਰਦੋਸ਼ ਲੋਕ ਮਰਵਾਤੇ। ਸੋ ਇਹਨਾਂ ਨੇ ਜਿਹੜੀ ਸਜ਼ਾ ਭੁਗਤ ਲਈ ਜੋ ਬਣ ਗਈ ਉਹ ਇਹਨਾਂ ਨੇ ਭੁਗਤ ਲਈ ਕਰ ਲਈ, ਲੇਕਿਨ ਅੱਜ ਖਤਮ ਹੋਣਾ ਚਾਹੀਦਾ। ਸੋ ਕਿਤੇ ਨਾ ਕਿਤੇ ਅੱਜ ਸਰਕਾਰਾਂ ਨੂੰ ਜ਼ਰੂਰ ਸੋਚਣਾ ਚਾਹੀਦਾ।
ਇੱਕ ਭਾਈ ਸਾਹਿਬ ਜੀ, ਜਦੋਂ ਨਾ ਇਹ ਦੋ ਹਜ਼ਾਰ ਸੱਤ ਦੇ ਵਿੱਚ ਆਰਡਰ ਹੋਇਆ ਫਾਂਸੀ ਤੋਂ ਬਾਅਦ ਨਾ, ਫਾਂਸੀ ਤੋਂ ਬਾਅਦ ਇਹ ਅਪੀਲ ਪਾਈ ਸੀ ਮਹਿਤਾਬ ਸਿੰਘ ਗਿੱਲ ਜੱਜ ਨੇ, ਰਵਿੰਦਰ ਠਾਕਰ ਨੇ, ਉਹਨਾਂ ਜੱਜਮੈਂਟ ਦੇ ਵਿੱਚ ਲਿਖਿਆ, ਜਿਹੜੀ ਅੱਠ ਹਜ਼ਾਰ ਸਤਾਹਠ ਸੌ ਪੇਜ ਦੀ ਜੱਜਮੈਂਟ ਹੈ, ਉਹਨਾਂ ਜਾਈ ਉਹਨਾਂ ਨੇ ਕੋਰਟ ਨੇ ਫੈਸਲਾ ਦਿੱਤਾ ਵੀ ਪ੍ਰਸ਼ਾਸਨ ਵਿਵਹਾਰ ਦੇਖ ਕੇ ਇਹਨਾਂ ਦਾ ਗੁੱਡ ਕਰੈਕਟਰ ਦੇਖ ਕੇ ਨਾ ਛੱਡ ਸਕਦਾ, ਜਦੋਂ ਕਿ ਇਹਨਾਂ ਦਾ ਜੇਲ੍ਹ ਦਾ ਵਿਵਹਾਰ ਗੁੱਡ ਕਰੈਕਟਰ ਹੈ।
ਹਾਂਜੀ
ਇਹਨਾਂ ਨੂੰ ਪੰਜਾਬ ਸਰਕਾਰ ਨੂੰ ਉਹਨਾਂ ਨੇ ਛੱਡ ਦੇਣਾ ਚਾਹੀਦਾ। ਤੇ ਇਸ ਕਰਕੇ ਕੋਈ ਉਹ ਨਹੀਂ ਹੈਗਾ ਜਿਹੜੇ ਬਾਨਵੇਂ ਬੈਠੇ ਆ, ਇਹ ਬਾਨਵਿਆਂ ਨੂੰ ਗੈਲ ਹੋ ਕੇ ਸਾਰਾ ਮਤਾ ਪਵਾ ਕੇ ਜੇਕਰ ਤਾਮਿਲਨਾਡੂ ਵਾਲਿਆਂ ਨੇ ਛੁਡਾਏ ਆ ਤਾਂ ਰਿਹਾ ਕਰਾਉਣ ਦਾ ਹੱਕ ਬਣਦਾ। ਸਿਰਫ ਸਰਕਾਰਾਂ ਆਪਣੀ ਕੁਰਸੀ ਕਰਕੇ ਹੀ ਦੱਬੀਆਂ ਫਿਰਦੀਆਂ ਜਾਣ ਕੇ ਵੀ ਲੋਕਾਂ ਜੂਸ ਇਹਨਾਂ ਨਾਲ ਹੈ ਵੀ ਇਸ ਕਰਕੇ। ਹਾਲਾਂਕਿ ਪੰਜਾਬ ਦੇ ਭਲੇ ਦੀ ਗੱਲ ਹੋਣੀ ਜਦੋਂ ਜਥੇਦਾਰ ਨੇ ਬਾਹਰ ਆਉਣਾ ਤਾਂ ਕਿ ਸਾਡਾ ਡਰੱਗਸ ਮਾਫੀਆ, ਰੇਤ ਮਾਫੀਆ ਸਾਰੇ ਖਤਮ ਹੋ ਜਾਣਾ ਚੀਜ਼ ਆ, ਜਿਹੜਾ ਜਿੰਨਾ ਵੀ ਗੈਂਗ ਸਿਸਟਮ ਹੈ ਸਾਰਾ ਹੀ ਕੋਈ ਉਹਦੀ ਸਾਰੀ ਡਿਬੇਟ 'ਚ ਇਹ ਕਿਸੇ ਨੇ ਨਹੀਂ ਹੋਣੀ। ਮੈਂ ਕਹਿੰਦਾ ਉਹਨੂੰ ਦਿੱਲੀ ਤੋਂ ਰਿਹਾ ਕਰਨ, ਇੱਥੇ ਜਾ ਉਰੇ ਆ ਕੇ ਪੰਜਾਬ 'ਚ ਲਿਆ ਕੇ ਤੁਹਾਨੂੰ ਦੂਜੇ ਦਿਨ ਦਿਖਾਊਂਗਾ ਵੀ ਪੰਜਾਬ ਦੇ ਵਿੱਚ ਕਿਆ ਲਹਿਰ ਹੁੰਦੀ ਹੈ ਲੋਕਾਂ 'ਚ ਰੱਖਿਆ।
ਹਾਂਜੀ ਠੀਕ ਹੈ ਜੀ। ਸੋ ਤਸ-